ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਆ ਗਏ ਬਾਈ ਜੀ। ਆਪਾਂ ਖੜੇ ਆ Talwandi Bhai Bablu Car World ਦੇ ਉੱਤੇ ਤੇ ਦੀਪਕ ਬਾਈ ਆਪਣੇ ਨਾਲ ਆ। ਕੀ ਹਾਲ ਆ ਵੀਰੇ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ ਜੀ?
ਸਿਹਤਾਂ ਠੀਕ ਆ?
ਸਭ ਵਧੀਆ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਵਧੀਆ ਬਾਈ।
ਹਾਂਜੀ,
ਤੇ ਵੀਰੇ ਸਟਾਰਟ ਕਰਦੇ ਆ ਵੀਡੀਓ ਆਪਾਂ।
ਬਿਲਕੁਲ।
ਪੈਂਤੀ ਤੋਂ ਚਾਲੀ ਕਾਰਾਂ ਦਿਖਾਵਾਂਗੇ ਬਾਈ ਜੀ, ਸਾਰੀਆਂ ਪੱਕੇ ਪੰਜਾਬ ਨੰਬਰ ਦੀਆਂ ਤੇ ਸਾਰੀਆਂ ਹੀ ਸ਼ੋਰੂਮ ਕੰਡੀਸ਼ਨ ਦੀਆਂ ਕਾਰਾਂ ਹੋਣਗੀਆਂ। ਸੈਲਟੋਸ ਤੋਂ ਸਟਾਰਟ ਕਰਦੇ ਆ ਬਾਈ ਜੀ, ਦੱਸਿਓ ਫਿਰ।
ਸੈਲਟੋਸ ਵੀਰੇ ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਡੀਜ਼ਲ ਵਰਜਨ ਹੈ ਜੀ, ਫਸਟ ਓਨਰ ਆ ਤੇ ਮੂਨ ਰੂਫ ਵਾਲਾ ਮਾਡਲ ਆ, ਸਿੰਗਲ ਹੈਂਡ ਡਰਿਵਨ ਆ, ਬਿਲਕੁਲ ਜੈਨੂਅਨ ਕੰਡੀਸ਼ਨ ਤੇ ਪੇਡ ਨੰਬਰ ਸੱਤਰ ਅੱਸੀ ਨੰਬਰ ਲੱਗਾ ਹੋਇਆ ਕਾਰ ਨੂੰ।
ਜੀ। ਠੀਕ ਹੈ। ਹੂੰ ਜੀ। ਕਰੋ ਜੀ condition check, push button start ਵਾਲੀ ਗੱਡੀ ਹੈ ਬਾਈ ਜੀ। ਤੇ ਰੇਟ ਕੀ ਹੈ ਵੀਰੇ?
ਰੇਟ ਵੀਰੇ ਸਿਰਫ ਔਰ ਸਿਰਫ ਕਾਰ ਦੇ ਦਾਂਗੇ ਤੁਹਾਨੂੰ ਸੋਲਾਂ ਲੱਖ ਰੁਪਏ ਦੀ।
ਸੋਲਾਂ ਲੱਖ ਦੀ ਤੇ ਡਾਊਨ ਪੇਮੈਂਟ ਦੋ ਲੱਖ।
ਹਾਂਜੀ, ਚੌਵੀ ਮਾਡਲ ਡੀਜ਼ਲ, ਹਾਂਜੀ, ਦੋ ਲੱਖ ਰੁਪਇਆ ਲਿਓ, ਬਾਕੀ ਲੋਨ ਹੋ ਜੂਗਾ।
ਠੀਕ ਹੈ।
ਹਾਂਜੀ
ਤੇ ਅੱਗੇ ਉਧਰ ਕਾਰ ਖੜੀ ਆ, ਕੇ ਟੈਨ ਖੜੀ ਆ
ਹਾਂਜੀ, ਅਲਟੋ ਕੇ ਟੈਨ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਆ,
ਜੀ।
ਵੀ ਐਕਸ ਆਈ ਆਪਸ਼ਨਲ ਆ ਜੀ, ਇਹ ਏਅਰ ਬੈਗ ਵਾਲਾ ਮਾਡਲ ਆ, ਅਲੋਏ ਟਾਇਰ ਵਗੈਰਾ ਪਲਾਟੀ ਦੇ ਲੱਗੇ ਹੋਏ ਆ, ਨਵੇਂ ਟਾਇਰ ਆ, ਸੀਟ ਕਵਰ, ਆਰਮ ਰੈਸਟ ਵਗੈਰਾ ਸਾਰਾ ਕੁਝ ਲੱਗਾ ਹੋਇਆ ਜੀ ਕਾਰ।
ਜੀ। ਹੂੰ ਜੀ। ਠੀਕ ਹੈ ਵੀਰੇ, ਕੰਡੀਸ਼ਨ ਚੈੱਕ ਕਰੋ ਬਾਈ ਜੀ, ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਆ, ਨਵੇਂ ਸੀਟ ਕਵਰ ਨੇ। ਤੇ ਇਹਦਾ ਰੇਟ ਵੀਰੇ?
ਇਹ ਵੀਰੇ ਤੁਹਾਨੂੰ ਦੇ ਦਾਂਗੇ ਸਿਰਫ ਆਪਾਂ ਤਿੰਨ ਲੱਖ ਪੰਦਰਾਂ ਹਜ਼ਾਰ ਦੀ।
ਤਿੰਨ ਲੱਖ ਤੇ ਪੰਦਰਾਂ ਹਜ਼ਾਰ
ਹਾਂਜੀ, ਫੁੱਲ ਅਸੈਸਰੀ, ਕ੍ਰੋਮ ਕਿੱਟ ਸਾਰੀ, ਸੀਟ ਕਵਰ, ਅਲੋਏ ਟਾਇਰ, ਜਿੱਦਾਂ ਆਪਣੇ ਵੀਰਾਂ ਦਾ ਸ਼ੌਂਕ, ਐਲ ਈ ਡੀ ਲਾਈਟਾਂ ਆ ਜਾਂਦੀਆਂ ਫਰੰਟ ਤੇ, ਹਨਾ ਸਾਰੇ।
ਜੀ। ਠੀਕ ਹੈ ਬਾਈ। ਤੇ ਸੱਤਰ ਅੱਸੀ ਹਜ਼ਾਰ ਡਾਊਨ ਪੇਮੈਂਟ ਹੈ ਨਾ।
ਹਾਂਜੀ ਹਾਂਜੀ, ਸੱਤਰ ਅੱਸੀ ਹਜ਼ਾਰ ਲਿਓ।
ਤੇ ਇੱਧਰ ਕਾਲੇ ਰੰਗ ਦੀ ਕਾਰ ਖੜੀ ਆ, ਇਹਦੇ ਬਾਰੇ ਦੱਸਿਓ ਕੁਛ।
ਇਹ ਆ ਵੀਰੇ ਦੋ ਹਜ਼ਾਰ ਤੇ ਤੇਈ ਮਾਡਲ ਰਨੋਲਟ ਦੀ ਕਾਈਗਰ।
ਟਾਈਗਰ ਜੀ।
ਹਾਂਜੀ, ਤੇ ਜਿਹੜੇ ਆਪਣੇ ਵੀਰ ਕਹਿ ਦਿੰਦੇ ਆ ਕਿ ਹੈਵੀ ਡਿਸਕਾਊਂਟ ਮਿਲੇ ਆਪਾਂ ਨੂੰ, ਹਨਾ, ਉਹਨਾਂ ਲਈ ਤੋਹਫਾ ਲੈ ਕੇ ਆਏ ਇਹ।
ਹੂੰ ਠੀਕ ਹੈ।
ਤੇ ਗੱਲ ਕਰੀਏ ਟੌਪ ਵਾਲਾ ਮਾਡਲ ਆ, R X Z, push button start, alloy wheel ਵਗੈਰਾ ਸਭ ਕੁਝ ਕੰਪਨੀ ਦਾ ਆ ਜਾਂਦਾ।
ਹੂੰ ਠੀਕ ਹੈ।
ਇਹਦੇ ਵਿੱਚ ਆਪਾਂ ਨੂੰ sport mode, normal mode, eco mode ਸਾਰੇ ਮਿਲਦੇ ਆ।
ਠੀਕ ਹੈ ਵੀਰੇ।
ਪੈਟਰੋਲ ਵਰਜਨ ਆ,
ਚੱਲੀ ਕਿੰਨੀ ਕੁ ਇਹ?
ਚੱਲੀ ਸਿਰਫ ਆਪਣੀ ਇਹ ਛੱਬੀ ਹਜ਼ਾਰ।
ਛੱਬੀ ਹਜ਼ਾਰ। ਠੀਕ ਹੈ ਜੀ। ਤੇ ਰੇਟ ਕੀ ਹੈ ਇਹਦਾ?
ਰੇਟ ਵੀਰੇ ਸਿਰਫ ਦੇ ਦੇਣੀ ਆਪਾਂ ਛੇ ਲੱਖ ਚਾਲੀ ਹਜ਼ਾਰ ਰੁਪਏ ਦੀ।
ਛੇ ਲੱਖ ਚਾਲੀ ਹਜ਼ਾਰ ਦੀ,
ਹਾਂਜੀ, ਸਾਢੇ ਗਿਆਰਾਂ ਲੱਖ ਦਾ ਨਵਾਂ ਮਾਡਲ ਆ, R X Z top.
Top model.
ਹਾਂਜੀ ਹਾਂਜੀ,
ਠੀਕ ਹੈ ਬਈ। ਤੇ ਅੱਗੇ ਫੇਰ ਅਲਟੋ ਕੇ ਟੈਨ
ਅਲਟੋ ਕੇ ਟੈਨ ਇਹ ਆਟੋਮੈਟਿਕ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਇਹ ਵੀ, ਇਹ ਵੀ ਆਪਸ਼ਨਲ ਮਾਡਲ ਆ, ਏਅਰ ਬੈਗ ਵਾਲੀ ਆ, ਸਿਰਫ ਚਾਲੀ ਹਜ਼ਾਰ ਚੱਲੀ ਆ, ਟਾਇਰ ਨਵੇਂ ਆ।
ਜੀ। ਠੀਕ ਹੈ ਜੀ।
ਹਾਂਜੀ,
ਚਾਲੀ ਹਜ਼ਾਰ ਕਿਲੋਮੀਟਰ ਜਸਟ ਚੱਲੀ ਆ ਬਾਈ ਜੀ। ਕੰਡੀਸ਼ਨ ਵਾਈਜ਼ ਬਹੁਤ ਵਧੀਆ ਕਾਰ ਆ, ਕਰੋ ਚੈੱਕ। ਇਹਦਾ ਕੀ ਰੇਟ ਆ?
ਇਹ ਤੁਹਾਨੂੰ ਦੇ ਦਾਂਗੇ ਵੀਰੇ ਆਪਾਂ ਤਿੰਨ ਲੱਖ ਤੇ ਅੱਸੀ ਹਜ਼ਾਰ ਦੀ।
ਤਿੰਨ ਲੱਖ ਅੱਸੀ ਹਜ਼ਾਰ ਦੀ, ਅੱਸੀ ਹਜ਼ਾਰ ਡਾਊਨ ਪੇਮੈਂਟ ਹੈ ਨਾ।
ਹਾਂਜੀ, ਆਟੋ ਅੱਸੀ ਹਜ਼ਾਰ, ਹਾਂਜੀ, ਆਟੋਮੈਟਿਕ।
ਆਟੋਮੈਟਿਕ ਕਾਰ ਆ, ਆਟੋਮੈਟਿਕ ਆਲਟੋ ਦੇ ਵਿੱਚ ਲੱਭਣੀ ਬਹੁਤ ਮੁਸ਼ਕਲ ਹੋ ਜਾਂਦੀ ਆ।
ਹੂੰ ਹਾਂਜੀ,
ਲਓ ਜੀ, ਅਗਲੀ ਗੱਡੀ ਬਾਰੇ ਦੱਸਿਓ ਵੀਰੇ।
ਇਹ ਹੈ ਜੀ ਅਲਟੋ ਅੱਠ ਸੌ, ਸਸਤੇ ਬੇਟ ਦੇ ਵਿੱਚ ਵੀਰ ਮੰਗਦੇ ਆ, ਦੋ ਹਜ਼ਾਰ ਚੌਦਾਂ ਮਾਡਲ ਆ ਇਹ, ਤੇ ਸੀਟ ਕਵਰ ਵਗੈਰਾ ਚਾਰੋਂ ਟਾਇਰ ਨਵੇਂ ਆ ਜੀ।
ਜੀ। ਠੀਕ ਹੈ ਜੀ।
ਇਹ ਆਪਾਂ ਤੁਹਾਨੂੰ ਦੇ ਦਾਂਗੇ ਆਪਾਂ ਦੋ ਲੱਖ ਤੇ ਪੰਦਰਾਂ ਹਜ਼ਾਰ ਦੀ।
ਦੋ ਲੱਖ ਪੰਦਰਾਂ ਹਜ਼ਾਰ ਦੀ, ਕਿਆ ਬਾਤ ਹੈ।
ਹਾਂਜੀ ਹਾਂਜੀ, ਹੂੰ
ਤੇ ਇੱਧਰ ਆਡੀ ਖੜੀ ਹੈ ਜਿਹੜੀ।
ਆਡੀ ਹੈ ਵੀਰੇ ਇਹ ਦੋ ਹਜ਼ਾਰ ਸੋਲਾਂ ਮਾਡਲ ਆ ਜੀ,
ਹੂੰ
Q three variant ਆ, ਸਾਰੀ ਜੈਨੂਅਨ ਆ, ਫ਼ਸਟ owner ਆ, ਸੋਲਾਂ ਮਾਡਲ
ਸੋਲਾਂ ਮਾਡਲ, ਸੋਲਾਂ, first owner, Q three Quattro।
Q three ਔਰ ਬਿਲਕੁਲ ਜੈਨੂਅਨ ਕੰਡੀਸ਼ਨ ਚ ਆ, ਸਿਰਫ ਤਿਰਾਨਵੇਂ ਹਜ਼ਾਰ ਚੱਲੀ ਆ ਕਾਰ।
ਹੂੰ ਠੀਕ ਹੈ ਵੀਰੇ।
ਹੂੰ ਮੂਨ ਰੂਫ ਵਾਲਾ ਨੰਬਰ ਨੰਬਰ ਕਹੋਗੇ ਜੀ ਆਪਾਂ ਐਨਓਸੀ ਚਾਹੀਦੀ, ਐਨਓਸੀ ਵੀ ਦੇ ਸਕਦੇ ਆ।
ਨੰਬਰ ਇਹਦਾ ਯੂਪੀ ਦਾ, ਫਿਰ ਨੰਬਰ ਦਾ ਕਿਵੇਂ ਹੋਊਗਾ?
ਜੇ ਨੰਬਰ ਰਿਟੇਨ ਹੋ ਕੇ ਪੰਜਾਬ ਦਾ ਲਵਾਉਣਾ, ਪੰਜਾਬ ਨੰਬਰ ਵੀ ਲਗਵਾ ਕੇ ਦੇ ਦਾਂਗੇ।
ਠੀਕ ਹੈ। ਤੇ ਰੇਟ ਫਿਰ ਇਹਦੇ ਦੋਨੇ ਦੱਸ ਦਿਓ, ਐਨ ਓ ਸੀ ਵਾਲਾ ਵੀ ਦੱਸ ਦਿਓ।
ਹਾਂ, ਜੇ ਆਪਾਂ ਮੰਨ ਲਓ ਸੇਮ ਇਦਾਂ ਯੂਪੀ ਨੰਬਰ ਲੈਣੀ ਹੈ ਜੀ, ਨੌ ਲੱਖ ਰੁਪਏ ਦੇ ਦਾਂਗੇ।
ਹੂੰ ਠੀਕ ਹੈ,
ਨੰਬਰ ਲਗਵਾ ਕੇ ਲੈਣੀ ਆ ਤਾਂ ਤੁਹਾਨੂੰ ਆਪਾਂ ਗਿਆਰਾਂ ਲੱਖ ਰੁਪਏ ਦੇ ਦਾਂਗੇ।
ਗਿਆਰਾਂ ਲੱਖ ਦੀ। ਅਗੀ ਬਾਈ ਜੀ ਆਈ ਟੈਨ ਗ੍ਰੈਂਡ ਨਿਓਸ, ਦੱਸਿਓ ਬਾਈ ਜੀ।
ਨਿਓਸ ਆ ਜੀ, ਦੋ ਹਜ਼ਾਰ ਇੱਕੀ ਮਾਡਲ ਆ ਤੇ ਸਪੈਸ਼ਲੀ ਵੀ ਡਿਮਾਂਡ ਹੁੰਦੀ ਕਿ ਤੋਹਫਾ ਮਿਲੇ ਆਪਾਂ ਨੂੰ।
ਜੀ ਹੂੰ
ਫੈਮਿਲੀ ਵਾਲੀ ਕਾਰ ਆ ਜੀ, ਬਿਲਕੁਲ ਜੈਨੂਅਨ ਬ੍ਰੈਂਡ ਨਿਊ ਕੰਡੀਸ਼ਨ ਆ, ਸਾਰੀ ਓਰੀਜਨਲ ਆ, ਸਪੋਰਟਸ ਮਾਡਲ ਆ, ਸਟੀਅਰਿੰਗ ਕੰਟਰੋਲ ਕੰਪਨੀ ਦਾ, touch player, alloy wheel company ਦੇ ਆ ਜਾਂਦੇ ਆ।
ਜੀ ਠੀਕ ਹੈ, ਠੀਕ ਹੈ।
ਹਾਂਜੀ, ਚੱਲੀ ਸਿਰਫ ਆਪਣੀ ਹੈਗੀ ਸੈਂਤੀ ਹਜ਼ਾਰ।
ਚੱਲੀ ਕਿੰਨੀ ਕੁ ਵੀਰੇ ਇਹ? ਸੈਂਤੀ ਹਜ਼ਾਰ।
ਹਾਂਜੀ, ਆਟੋ ਕਲਾਈਮੇਟ ਕੰਟਰੋਲ ਵੀ ਆ ਜਾਂਦੇ ਇਹਦੇ ਚ, ਏਸੀ ਵਾਲਾ।
ਠੀਕ ਹੈ ਵੀਰੇ। ਤੇ ਰੇਟ
ਰੇਟ ਵੀਰੇ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ ਆਪਾਂ ਇਹ ਪੰਜ ਲੱਖ ਚਾਲੀ ਹਜ਼ਾਰ ਰੁਪਏ ਦੀ।
ਪੰਜ ਲੱਖ ਚਾਲੀ ਹਜ਼ਾਰ ਦੀ।
ਸਪੋਰਟਸ ਮਾਡਲ ਆ, ਫ਼ਸਟ owner ਆ, ਫੁੱਲ ਇੰਸ਼ੋਰੈਂਸ ਆ, ਆਲ ਓਰੀਜਨਲ ਦੀ ਲੱਗ ਕੇ ਗਾਰੰਟੀ ਹੋਊਗੀ।
ਠੀਕ ਹੈ ਬਾਈ।
ਹਾਂਜੀ,
ਤੇ ਅੱਗੇ ਆ ਗਈ ਡਿਜ਼ਾਇਰ ਕਾਰ।
ਡਿਜ਼ਾਇਰ ਦੋ ਹਜ਼ਾਰ ਚੌਵੀ ਮਾਡਲ ਹੈ ਜੀ ਇਹ,
ਹੂੰ
ਪੈਟਰੋਲ ਵਰਜਨ ਆ, ਫ਼ਸਟ owner ਆ, ਬਿਲਕੁਲ ਜੈਨੂਅਨ ਕੰਡੀਸ਼ਨ ਦੇ ਵਿੱਚ ਹੈ ਵੀ ਕਾਰ।
ਠੀਕ ਹੈ, ਠੀਕ ਹੈ ਵੀਰੇ। ਤੇ ਕਰੋ ਚੈੱਕ ਬਾਈ ਜੀ,
ਤੇਈ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ ਸਾਰੀ।
ਸੀਟ ਕਵਰ ਨਵੇਂ, ਸੱਤਰ ਮੈਟਿੰਗ, ਸਾਰਾ ਕੁਝ ਡਨ ਆ ਗੱਡੀ ਦੇ ਵਿੱਚ।
ਹਾਂਜੀ ਹਾਂਜੀ ਇਹ ਵੀਰੇ ਤੁਹਾਨੂੰ ਦੇ ਦਾਂਗੇ ਸੱਤ ਲੱਖ ਸੱਠ ਹਜ਼ਾਰ ਦੀ।
ਤੇ ਇਹਦਾ ਰੇਟ ਵੀਰੇ? ਸੱਤ ਲੱਖ ਸੱਠ ਹਜ਼ਾਰ ਦੀ।
ਚੌਵੀ ਮਾਡਲ ਡਿਜ਼ਾਇਰ, ਫ਼ਸਟ owner ਆ, ਬਿਲਕੁਲ ਜੈਨੂਅਨ ਆ।
ਹੂੰ ਠੀਕ ਹੈ ਬਾਈ।
ਹਾਂਜੀ ਹਾਂਜੀ ਲੋਨ ਕਰਾਉਣਾ ਹੋਊਗਾ ਤੇ ਲੋਨ ਵੀ ਹੋ ਜਾਊਗਾ, ਅਪਰੋਕਸ ਛੇ ਸਾਢੇ ਛੇ ਲੱਖ ਦਾ ਲੋਨ ਕਰਾ ਦਾਂਗੇ।
ਤੇ ਅਗਲੀ ਕਿੰਨੇ ਦਾ? ਠੀਕ ਹੈ, ਹਾਂ ਲੱਖ ਕੁ ਮੰਨ ਕੇ ਚੱਲੋ ਡਾਊਨ ਪੇਮੈਂਟ ਦਾ।
ਲੱਖ ਕੁ ਰੁਪਇਆ ਲੈ ਆਓ ਡਾਊਨ ਪੇਮੈਂਟ, ਬਾਕੀ ਲੋਨ ਹੋ ਜਾਊਗਾ ਜੀ। ਹਾਂਜੀ,
ਤੇ ਅੱਗੇ ਆ ਗਈ ਬਾਈ ਜੀ ਕਰੋਲਾ।
ਕਰੋਲਾ ਅਲਟੀਸ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਡੀਜ਼ਲ ਦੇ ਵਿੱਚ, ਪਹਿਲੇ ਨਾਮ ਤੇ ਆ।
ਠੀਕ ਹੈ।
ਤੇ ਤੁਹਾਨੂੰ ਪਤਾ ਪਹਿਲੇ ਨਾਲ ਹੀ ਕਾਰ ਓਰੀਜਨਲ ਪੰਜਾਬ ਨੰਬਰ ਦੀ ਬਹੁਤ ਘੱਟ ਮਿਲਦੀ ਆ।
ਹੂੰ
ਸਾਰੇ ਸ਼ੀਸ਼ੇ ਵੀ ਕਾਰ ਦੇ ਨਾਲ ਦੇ ਆ।
ਠੀਕ ਹੈ ਵੀਰੇ।
ਹਾਂਜੀ, ਸਿਰਫ ਤਿਰਾਨਵੇਂ ਹਜ਼ਾਰ ਹੀ ਚੱਲੀ ਹੈ,
ਲਓ ਜੀ, ਤਰਾਨਵੇਂ ਹਜ਼ਾਰ ਰਿਕਾਰਡ ਦੇ ਨਾਲ।
ਰਿਕਾਰਡ ਗਾਰੰਟੀ ਹੋਊਗੀ ਜੀ ਤਿਰਾਨਵੇਂ ਹਜ਼ਾਰ ਚੱਲੀ ਦੀ।
ਠੀਕ ਆ ਬਾਈ।
ਚਾਰੋਂ ਟਾਇਰ ਇਹਦੇ ਨਵੇਂ ਆ ਜੀ।
ਇਹ ਵੇਰੀਐਂਟ ਕਿਹੜਾ ਆ ਗਿਆ?
ਜੀ ਵੇਰੀਐਂਟ,
ਜੀ ਵੇਰੀਐਂਟ। ਠੀਕ ਹੈ।
ਜੀ ਵੇਰੀਐਂਟ ਆ, ਫ਼ਸਟ owner ਆ, ਫੁੱਲ ਇੰਸ਼ੋਰੈਂਸ ਆ, ਟਾਇਰ ਨਵੇਂ ਆ, ਸ਼ੀਸ਼ੇ ਸਾਰੇ ਨਾਲ ਦੇ ਆ, ਡੀਜ਼ਲ ਵਰਜਨ।
ਹੂੰ ਰੇਟ
ਰੇਟ ਤੁਹਾਨੂੰ ਦੇ ਦਾਂਗੇ ਆਪਾਂ ਦਸ ਲੱਖ ਸੱਠ ਹਜ਼ਾਰ ਦੀ ਕਾਰ।
ਦਸ ਲੱਖ ਸੱਠ ਹਜ਼ਾਰ ਦੀ।
ਹਾਂਜੀ ਹਾਂਜੀ
ਤੇ ਅੱਠ ਲੱਖ ਦਾ ਲੋਨ ਤਾਂ ਹੋ ਜੂ ਇਹਦੇ ਤੇ।
ਹੋ ਜਾਊਗਾ ਜੀ, ਹੋ ਜਾਊਗਾ, ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਹੈ, ਲੋਨ ਹੋ ਜਾਊਗਾ ਜੀ।
ਠੀਕ ਹੈ ਬਈ। ਹੂੰ ਤੇ ਅੱਗੇ ਆ ਗਈ ਲੀਵਾ, ਦੱਸਿਓ ਵੀਰੇ।
ਹਾਂਜੀ, ਲੀਵਾ ਜੀ ਦੋ ਹਜ਼ਾਰ ਸੋਲਾਂ ਮਾਡਲ ਆ, ਟੌਪ ਐਂਡ ਵੇਰੀਐਂਟ ਆ, V X D।
ਹੂੰ ਠੀਕ ਹੈ
ਇਹ ਵੀ ਟੋਇਟਾ ਦਾ ਖੁਦ ਦਾ ਪ੍ਰੋਡਕਟ ਆ, ਡੀਜ਼ਲ ਵਰਜਨ ਦੇ ਵਿੱਚ ਹੈ ਜੀ।
ਜੀ। ਹੂੰ ਕਰੋ ਜੀ ਚੈੱਕ, ਐਂਡਰੋਇਡ ਪਲੇਅਰ ਲੱਗਾ ਹੈ
ਸਟੀਅਰਿੰਗ ਕੰਟਰੋਲ।
ਜੀ। V X D ਸੋਲਾਂ ਮਾਡਲ, owner.
ਹਾਂਜੀ, Owner ਸੈਕਿੰਡ ਆ, ਟਾਇਰ ਇਹਦੇ ਨਵੇਂ ਆ, ਸਿਰਫ ਅੱਸੀ ਹਜ਼ਾਰ ਚੱਲੀ ਆ।
ਠੀਕ ਹੈ। ਚੱਲੀ ਕਿੰਨੀ ਹੈ?
ਮੈਟਿੰਗ ਵਗੈਰਾ, seat cover, Android player, camera ਸਾਰਾ ਕੁਝ ਲੱਗਾ ਹੋਇਆ।
ਠੀਕ ਹੈ ਜੀ। ਹੂੰ ਰੇਟ ਇਹਦਾ
ਰੇਟ ਤੁਹਾਨੂੰ ਦੇ ਦਾਂਗੇ ਬਈ ਆਪਾਂ ਪੰਜ ਲੱਖ ਤੇ ਅੱਸੀ ਹਜ਼ਾਰ ਦੀ।
ਪੰਜ ਲੱਖ ਅੱਸੀ ਹਜ਼ਾਰ।
ਹਾਂਜੀ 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 ਟੌਪ ਐਂਡ ਵੇਰੀਐਂਟ ਆ, ਇਹਦੇ ਚ ਜਿੱਦਾਂ ਜੀ ਡੀ ਮਾਡਲ ਵੀ ਆਉਂਦਾ, ਇੱਕ ਵੀ ਡੀ ਆਉਂਦਾ, ਇਹ V X D ਆ।
ਠੀਕ ਹੈ ਜੀ। ਅੱਸੀ ਕਹੇ। ਹਾਂ, ਵੀ ਐਕਸ ਡੀ ਟੌਪ ਆ ਗਿਆ।
ਹਾਂ, ਫੁੱਲ ਟੌਪ ਆ।
ਠੀਕ ਹੈ ਵੀਰੇ। ਤੇ ਅੱਗੇ ਇੱਧਰ
ਇਹ ਵੀ ਟੋਇਟਾ ਆ ਗਈ ਜੀ ਫੋਰਚੂਨਰ, ਦੋ ਹਜ਼ਾਰ ਚੌਦਾਂ ਮਾਡਲ ਆ, 1st owner ਆ, ਆਲ ਜੈਨੂਅਨ ਦੀ ਗਾਰੰਟੀ ਹੈ ਜੀ।
ਫੋਰਚੂਨਰ ਜੀ। ਹੂੰ ਠੀਕ ਹੈ। ਠੀਕ ਹੈ।
ਸਿਰਫ ਇੱਕ ਲੱਖ ਸਤਾਰਾਂ ਹਜ਼ਾਰ ਕਿਲੋਮੀਟਰ ਚੱਲਿਆ, ਫੁੱਲ ਫੁੱਲ ਗਾਰੰਟੀ ਹੋਊਗੀ।
ਪੂਰੇ ਰਿਕਾਰਡ ਨਾਲ। ਲਓ ਜੀ, ਕਰੋ ਚੈੱਕ, ਚੌਦਾਂ ਮਾਡਲ, 1st owner.
Interior ਦਾ ਚੈੱਕ ਕਰ ਲਓ ਜੀ, ਬਹੁਤ ਨਵਾਂ, ਐਂਡਰੋਇਡ ਪਲੇਅਰ ਵਗੈਰਾ।
ਹੂੰ ਬਿਲਕੁਲ, ਬਹੁਤ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਆ।
ਹਾਂਜੀ, ਰੇਟ ਵੀਰੇ ਸਿਰਫ ਦੇ ਦਾਂਗੇ ਤੁਹਾਨੂੰ ਆਪਾਂ ਇਹ ਬਾਰਾਂ ਲੱਖ ਚਾਲੀ ਹਜ਼ਾਰ ਰੁਪਏ ਦਾ, ਚਾਲੀ ਹਜ਼ਾਰ ਰੁਪਏ ਦਾ।
ਤੇ ਰੇਟ ਕੀ ਹੈ ਵੀਰੇ? ਬਾਰਾਂ ਲੱਖ ਚਾਲੀ ਹਜ਼ਾਰ। ਤੇ ਲੋਨ ਕਿੰਨੇ ਦਾ ਹੋ ਜੂ ਇਹਦੇ?
ਚੌਦਾਂ ਮਾਡਲ ਆ ਜੀ, ਲੋਨ ਫੈਸਿਲਿਟੀ ਵੀ ਹੈਗੀ ਆ, ਤੀਹ ਪਰਸੈਂਟ ਡਾਊਨ ਪੇਮੈਂਟ ਕਰਕੇ ਬਾਕੀ ਲੋਨ ਹੋ ਜਾਊਗਾ।
ਬਾਕੀ ਲੋਨ ਹੋ ਜਾਊਗਾ।
ਹਾਂਜੀ,
ਤੇ ਅੱਗੇ ਆ ਗਈ ਟਾਟਾ ਦੀ ਗੱਡੀ।
ਟਾਟਾ ਦੀ ਹੈਰੀਅਰ ਲੈ ਕੇ ਆਏ ਆ ਜੀ, ਇਹ ਦੋ ਹਜ਼ਾਰ ਬਾਈ ਦਾ ਟੌਪ ਆਟੋ, ਡੀਜ਼ਲ ਵਰਜਨ ਆ, ਮੂਨ ਰੂਫ ਵਾਲਾ ਮਾਡਲ ਆ, ਵੈਂਟੀਲੇਟਡ ਸੀਟਾਂ ਜੀ।
ਹੂੰ ਠੀਕ ਹੈ ਜੀ। ਹੂੰ
ਜੇ ਗੱਲ ਕਰੀਏ ਆਪਾਂ ਡਰਿਵਨ ਦੇ ਰਿਲੇਟਡ ਤੇ ਸਿਰਫ ਛਿਆਲੀ ਹਜ਼ਾਰ ਕਿਲੋਮੀਟਰ ਚੱਲੀ ਆ ਇਹ।
ਠੀਕ ਹੈ ਵੀਰੇ। ਤੇ ਡਾਰਕ ਐਡੀਸ਼ਨ ਆ ਗਿਆ ਨਾ?
ਡਾਰਕ ਐਡੀਸ਼ਨ ਆ, ਇਕੋ ਪਾਵਰ ਮੋਡ ਸਾਰਾ ਕੁਝ ਮਿਲਦਾ ਇਹਦੇ 'ਚ ਆਪਾਂ ਨੂੰ।
ਠੀਕ ਹੈ ਵੀਰੇ। ਰੇਟ ਇਹਦਾ?
ਰੇਟ ਤੁਹਾਨੂੰ ਦੇ ਦਾਂਗੇ ਸਾਢੇ ਸਤਾਰਾਂ ਲੱਖ ਰੁਪਏ ਦੀ, ਸਾਢੇ ਸਤਾਰਾਂ ਲੱਖ ਰੁਪਏ ਦੀ, ਸਭ ਤੋਂ ਟੌਪ ਆਟੋਮੈਟਿਕ।
ਸਾਢੇ ਸਤਾਰਾਂ ਲੱਖ, ਆਟੋਮੈਟਿਕ।
ਹਾਂਜੀ, ਹੂੰ
ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਥਾਰ, ਦੱਸਿਓ ਵੀਰੇ।
ਬਲੈਕ ਥਾਰ ਆ ਜੀ, ਦੋ ਹਜ਼ਾਰ ਚੌਵੀ ਮਾਡਲ ਆ, ਆਟੋਮੈਟਿਕ ਹੈ ਇਹ ਵੀ, ਫੋਰ ਬਾਏ ਫੋਰ, ਠੀਕ ਹੈ ਜੀ, ਤੇ ਸਿਰਫ ਚੌਦਾਂ ਹਜ਼ਾਰ ਕਿਲੋਮੀਟਰ ਚੱਲੀ ਆ, ਬੰਪਰ ਟੂ ਬੰਪਰ ਰੀਨਲ ਦੀ ਲੈ ਕੇ ਗਾਰੰਟੀ ਹੋਊਗੀ।
ਹੂੰ ਠੀਕ ਹੈ। ਠੀਕ ਹੈ। ਠੀਕ ਹੈ।
ਇੰਟੀਰੀਅਰ ਵਾਈਜ਼ ਗੱਲ ਕਰੀਏ, ਸਮਾਨ ਵਗੈਰਾ ਕਾਫੀ ਲੱਗਾ ਹੋਇਆ ਜੀ, ਸੀਟ ਕਵਰ ਵਗੈਰਾ ਜਿੱਦਾਂ ਹੋ ਗਏ, ਬੈਕ ਤੇ ਆਰਮ ਰੈਸਟ ਹਨਾ, ਸੱਤਰ ਮੈਟ, ਰੇਨ ਗਾਰਡ ਵਗੈਰਾ, ਅਸੈਸਰੀ ਕਾਫੀ ਆਪਣੇ ਵੀਰ ਨੇ ਪੰਜਾਹ ਹਜ਼ਾਰ ਰੁਪਏ ਦੀ ਲੱਗੀ ਹੋਈ ਇਹਨੂੰ।
ਹੂੰ ਆਰਮ ਜੀ, ਸੱਤਰ ਮੈਟ ਹੋ ਗਏ। ਹੂੰ ਸਿਰਫ ਚੌਦਾਂ ਹਜ਼ਾਰ ਚੱਲੀ,
ਸਿਰਫ ਚੌਦਾਂ ਹਜ਼ਾਰ ਚੱਲੀ, diesel automatic four by four.
Four by four top model ਗੱਡੀ।
ਹਾਂ, ਫੁੱਲ ਇੰਸ਼ੋਰੈਂਸ, ਇੰਸ਼ੋਰੈਂਸ ਵੀ ਫੁੱਲ ਦੇ ਦਾਂਗੇ ਨਾਲ।
ਇਹਦਾ ਰੇਟ? ਠੀਕ ਹੈ ਵੀਰੇ। ਰੇਟ
ਇਹ ਬਈ ਆਪਾਂ ਤੁਹਾਨੂੰ ਦੇ ਦਾਂਗੇ ਸਿਰਫ ਸਤਾਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਸਤਾਰਾਂ ਲੱਖ ਦੀ।
ਹਾਂ, ਚੌਵੀ ਮਾਡਲ ਆਟੋਮੈਟਿਕ ਦਾ। ਨਵੀਂ ਦੀ ਗੱਲ ਕਰੋਗੇ, ਉੱਨੀ ਲੱਖ ਪਚਾਸੀ ਹਜ਼ਾਰ ਦੀ ਨਵੀਂ ਆ, ਪੰਜਾਹ ਹਜ਼ਾਰ ਦੀ ਅਸੈਸਰੀ ਪਾ ਕੇ ਮਤਲਬ ਕਹਿਣ ਦਾ ਸਵਾ ਵੀਹ ਲੱਖ ਦੀ ਪੈ ਗਈ।
ਹੂੰ ਹੂੰ
ਆਪਾਂ ਸਤਾਰਾਂ ਲੱਖ ਦੀ ਦੇ ਦੇਣੀ, ਸਿਰਫ ਚੌਦਾਂ ਹਜ਼ਾਰ ਚੱਲੀ, ਸਾਰੀ ਓਰੀਜਨਲ ਦੀ ਗਾਰੰਟੀ।
ਮਤਲਬ ਤਿੰਨ ਲੱਖ ਪਲੱਸ ਦਾ ਫਾਇਦਾ ਹੋ ਜਾਊਗਾ ਚੌਦਾਂ ਹਜ਼ਾਰ ਚੱਲੀ ਗੱਡੀ ਦੇ ਵਿੱਚੋਂ।
ਹਾਂਜੀ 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 ਹਾਂਜੀ।
ਠੀਕ ਆ ਵੀਰੇ। ਤੇ ਇੱਧਰ ਵਰਨਾ ਕਾਰ ਖੜੀ ਆ।
ਵਰਨਾ ਦੇਖੋ ਜੀ ਫਿਰ, ਦੋ ਹਜ਼ਾਰ ਆਪਣਾ ਉੱਨੀ ਮਾਡਲ ਆ ਇਹ, ਸਾਰੀ ਆਲ ਓਰੀਜਨਲ ਦੀ ਗਾਰੰਟੀ ਆ।
ਉੱਨੀ, ਠੀਕ ਹੈ। ਠੀਕ ਹੈ।
ਠੀਕ ਹੈ ਜੀ, ਇੱਕ ਪੁਆਇੰਟ ਚਾਰ ਲੀਟਰ ਇੰਜਨ ਆ, ਜਿਹਦੀ ਐਵਰੇਜ ਜ਼ਿਆਦਾ ਮਿਲਦੀ ਹੈ ਆਪਾਂ ਨੂੰ।
ਹੂੰ ਜੀ। ਐਕਸਟਰਾ ਲਾਈਟ ਟਾਇਰ ਪਏ ਹੋਏ ਨੇ।
ਹੂੰ ਨਵੇਂ ਟਾਇਰ ਆ, ਨਵੇਂ ਅਲੋਏ ਆ, ਫੁੱਲ ਇੰਸ਼ੋਰੈਂਸ ਆ, ਸੀਟ ਕਵਰ, ਮੈਟਿੰਗ ਸਭ ਕੁਝ ਹੋਇਆ ਹੋਇਆ।
ਠੀਕ ਹੈ ਵੀਰੇ।
ਹਾਂਜੀ,
ਤੇ ਰੇਟ ਇਹਦਾ?
ਇਹਦੀ ਜਿਹੜੀ ਆਸਕਿੰਗ ਹੈਗੀ ਆ ਜੀ ਆਪਣੀ ਨੌ ਲੱਖ ਪੱਚੀ ਹਜ਼ਾਰ ਰੁਪਏ ਦੀ, ਤੇ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਕਾਰ, ਉਹਨੂੰ ਆਪਾਂ ਕਾਰ ਦੇ ਦਾਂਗੇ ਅੱਠ ਲੱਖ ਤੇ ਸੱਠ ਹਜ਼ਾਰ ਰੁਪਏ ਦੀ, ਸੱਠ ਹਜ਼ਾਰ ਰੁਪਏ ਦੀ, alloy tyre, full insurance, latest service ਤੇ ਮੈਟਿੰਗ, ਸੀਟ ਕਵਰ ਔਰ ਸਾਰੀ ਓਰੀਜਨਲ ਦੀ ਗਾਰੰਟੀ ਲਿਖ ਕੇ ਦੇਵਾਂਗੇ।
ਠੀਕ ਹੈ। ਅੱਠ ਲੱਖ ਸੱਠ ਹਜ਼ਾਰ ਦੀ। ਹੂੰ
ਜੇ ਕੋਈ ਬੰਦਾ ਪ੍ਰੂਫ ਕਰ ਦੇ ਕਾਰ ਦਾ ਕੋਈ ਲੋਹੇ ਦਾ ਪੀਸ ਪੇਂਟ ਆ, ਕਾਰ ਵਾਪਸ, ਪੈਸੇ ਵਾਪਸ।
ਠੀਕ ਹੈ। ਹੂੰ ਲਓ ਜੀ, ਪੂਰੀ ਤਸੱਲੀ ਵਾਲੀ ਗੱਡੀ ਆ ਵੀਰੇ।
ਹਾਂਜੀ ਹਾਂਜੀ।
ਤੇ ਅਗਲੀ ਗੱਡੀ ਬਾਈ ਜੀ ਕੀਆ ਦੀ ਸੋਨਟ, ਦੱਸਿਓ ਵੀਰੇ।
ਕੀਆ ਦੀ ਸੋਨਟ ਆ ਜੀ ਇਹ ਦੋ ਹਜ਼ਾਰ ਇੱਕੀ ਮਾਡਲ,
ਜੀ।
ਤੇ ਇਹਦੇ 'ਚ ਆਟੋ ਹੋਲਡ ਵਾਲਾ ਬਟਨ ਹੈਗਾ, ਮਤਲਬ ਕਮਰੇ 'ਚ ਬਹਿ ਕੇ ਆਪਾਂ ਸਟਾਰਟ ਕਰਨੀ ਹੋਵੇ ਕਰ ਸਕਦੇ ਹਾਂ।
ਓਕੇ,
ਹਾਂਜੀ,
ਚਾਬੀ ਤੋਂ ਹੀ ਸਟਾਰਟ ਹੋ ਜੂ।
ਚਾਬੀ ਤੋਂ ਹੀ। ਹਾਂਜੀ ਹਾਂਜੀ।
ਠੀਕ ਹੈ ਵੀਰੇ। ਐਕਸਟਰਾ ਲਾਈਟ ਟਾਇਰ ਬਹੁਤ ਸੋਹਣੇ ਪਏ ਹੋਏ ਨੇ, ਨੇੜੇ ਕਰਕੇ ਦਿਖਾ ਦੀ ਬਈ ਯੋ।
ਯੋਕੋਹਾਮਾ ਦਾ ਟਾਇਰ ਹੈ ਜੀ, ਸਨਰੂਫ ਵਾਲਾ ਮਾਡਲ ਆ।
ਹੂੰ ਜੀ।
ਪੁਸ਼ ਬਟਨ ਸਟਾਰਟ ਆ ਗਿਆ ਹਨਾ। ਇਹ ਪੈਟਰੋਲ ਆ ਕਿ ਡੀਜ਼ਲ ਆ?
ਡੀਜ਼ਲ ਡੀਜ਼ਲ ਐਵਰੇਜ ਇੱਕੀ ਬਾਈ ਦੀ ਮਿਲਦੀ ਹੈ ਜੀ।
ਡੀਜ਼ਲ ਦੀ ਕਾਰ। ਠੀਕ ਆ। ਮਾਡਲ ਕਿੰਨਾ ਕਿਹਾ? ਇੱਕੀ।
ਇੱਕੀ ਇੱਕੀ ਮਾਡਲ ਆ, ਪਹਿਲੇ ਨਾਮ ਤੇ ਆ, ਫੁੱਲ ਇੰਸ਼ੋਰੈਂਸ ਆ, ਅਲੋਏ ਟਾਇਰ ਐਕਸਟਰਾ, ਸਾਰੀ ਓਰੀਜਨਲ ਦੀ ਗਾਰੰਟੀ ਆ।
ਹਾਂ, ਚੱਲੀ?
ਚੱਲੀ ਸਿਰਫ ਅਠਤਾਲੀ ਹਜ਼ਾਰ, ਅਠਤਾਲੀ ਹਜ਼ਾਰ।
ਠੀਕ ਹੈ।
ਐਚ ਟੀ ਐਕਸ ਮਾਡਲ ਆ ਜੀ ਇਹ।
ਐਚ ਟੀ ਐਕਸ ਜੀ।
ਹਾਂਜੀ ਹਾਂਜੀ ਇਹ ਆਪਾਂ ਤੁਹਾਨੂੰ ਦੇ ਦਾਂਗੇ ਨੌ ਲੱਖ ਚਾਲੀ ਹਜ਼ਾਰ ਦੀ।
ਨੌ ਲੱਖ ਚਾਲੀ ਹਜ਼ਾਰ ਦੀ, ਤੇ ਇੱਕ ਚਾਲੀ ਦੇ ਕੇ ਲੋਨ ਹੋ ਜੂ ਬਾਕੀ।
ਹਾਂਜੀ ਹਾਂਜੀ ਹੋ ਜਾਊਗਾ ਜੀ।
ਠੀਕ ਹੈ। ਅੱਗੇ ਆ ਗਈ ਬਾਈ ਜੀ ਕਰੇਟਾ।
ਕਰੇਟਾ ਜੀ ਆਪਣੀ ਦੋ ਹਜ਼ਾਰ ਆਪਣੀ ਸਤਾਰਾਂ ਮਾਡਲ ਆ ਜੀ, first owner ਆ ਕਾਰ, ਸਿਰਫ ਸੱਠ ਹਜ਼ਾਰ ਕਿਲੋਮੀਟਰ ਚੱਲੀ ਆ ਔਰ ਚੱਲੀ ਦੀ ਲਿਖ ਕੇ ਗਾਰੰਟੀ ਹੋਊਗੀ, ਸਿਰਫ ਸੱਠ ਹਜ਼ਾਰ ਚੱਲੀ ਦੀ।
ਠੀਕ ਹੈ। ਹੂੰ ਠੀਕ ਹੈ ਬਾਈ। ਵੇਰੀਐਂਟ ਕਿਹੜਾ? S X
S X, ਹਾਂਜੀ, ਇੱਕ ਪੁਆਇੰਟ ਛੇ ਐਸ ਐਕਸ ਮਾਡਲ ਆ, ਡੀਜ਼ਲ ਵਰਜਨ ਆ, ਪਹਿਲੇ ਨਾਮ ਤੇ ਆ, ਸਾਰੀ ਜੈਨੂਅਨ ਆ ਕਾਰ, ਜਲੰਧਰ ਦਾ ਨੰਬਰ ਆ।
ਜੀ। ਠੀਕ ਹੈ। ਤੇ ਰੇਟ ਕਾਰ ਦਾ?
ਰੇਟ ਵੀਰੇ ਦੇ ਦਾਂਗੇ ਤੁਹਾਨੂੰ ਅੱਠ ਲੱਖ ਰੁਪਏ ਦੀ ਕਾਰ ਦੇ ਦਾਂਗੇ ਆਪਾਂ।
ਅੱਠ ਲੱਖ ਰੁਪਏ ਦੀ ਬਾਈ ਜੀ ਗੱਡੀ ਮਿਲ ਜੂ। ਲੱਖ, ਸਵਾ ਲੱਖ ਜਾਂ ਡੇਢ ਲੱਖ ਡਾਊਨ ਪੇਮੈਂਟ ਲਾਇਓ, ਬਾਕੀ ਹੋ ਜੂ ਲੋਨ।
ਹਾਂਜੀ, ਐਸ ਐਕਸ ਮਾਡਲ ਦਾ।
ਠੀਕ ਹੈ ਜੀ। ਤੇ ਆਹ ਕਿਹੜੀ ਹੈ?
ਹੂੰ ਔਰ ਇਹ ਹੈ ਜੀ ਇੱਕ ਪੁਆਇੰਟ ਛੇ ਐਸ ਐਕਸ ਆਪਸ਼ਨਲ ਆਟੋ।
ਅੱਛਾ, X X optional top model ਤੇ ਆਟੋਮੈਟਿਕ।
ਹਾਂ, ਤੇ ਨੰਬਰ ਚੈੱਕ ਕਰ ਲਓ ਪਹਿਲਾਂ, ਜ਼ੀਰੋ ਜ਼ੀਰੋ ਸੱਤ ਇੱਕ।
ਹੂੰ ਇਕਹੱਤਰ ਨੰਬਰ। ਠੀਕ ਹੈ ਜੀ। ਇਹ ਚੱਲੀ ਕਿੰਨੀ ਹੈ ਵੀਰੇ?
ਚੱਲੀ ਹੈਗੀ ਬਈ ਸਾਰੀ ਇਹ ਆਪਣੀ ਤਿਹੱਤਰ ਹਜ਼ਾਰ ਚੱਲੀ ਹੈ।
ਤਿਹੱਤਰ ਹਜ਼ਾਰ।
ਹਾਂਜੀ,
ਲਓ ਜੀ, ਸੀਟ ਕਵਰ ਬਹੁਤ ਸੋਹਣੇ ਪਏ ਹੋਏ ਨੇ ਗੱਡੀ ਦੇ ਵਿੱਚ। ਕੰਡੀਸ਼ਨ ਵਾਈਜ਼ ਪੂਰੀ ਸਾਫ ਸੁਥਰੀ, ਕਰੂਜ਼ ਕੰਟਰੋਲ ਵਾਲੀ, ਪੁਸ਼ ਬਟਨ ਸਟਾਰਟ ਵਾਲੀ ਤੇ ਸਨਰੂਫ ਵਾਲੀ ਟੌਪ ਮਾਡਲ ਗੱਡੀ ਹੈ, ਆਟੋਮੈਟਿਕ ਗੇਅਰ ਦੀ।
ਆਟੋਮੈਟਿਕ। ਹੂੰ ਰੇਟ ਬਈ ਤੁਹਾਨੂੰ ਦੇ ਦਾਂਗੇ ਸਿਰਫ ਆਪਾਂ ਇਹ ਨੌ ਲੱਖ ਤੇ ਅੱਸੀ ਹਜ਼ਾਰ ਦੀ।
ਤੇ ਰੇਟ ਵੀਰੇ? ਨੌ ਲੱਖ ਅੱਸੀ ਹਜ਼ਾਰ ਦੀ।
ਹਾਂਜੀ, ਨੰਬਰ ਵੀ ਨਾਲ ਹੀ ਦੇ ਦੇਣਾ।
ਠੀਕ ਹੈ। ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਸਿਰਫ ਲਿਓ ਡੇਢ ਦੋ ਲੱਖ ਰੁਪਏ।
ਡੇਢ ਦੋ ਲੱਖ।
ਹਾਂਜੀ,
ਠੀਕ ਹੈ ਜੀ। ਤੇ ਅੱਗੇ ਬਾਈ ਜੀ ਟੌਪ ਮਾਡਲ ਕੀਆ ਦੀ ਸੈਲਟੋਸ ਕਾਰ ਖੜੀ ਆ, ਜੀਟੀ ਲਾਈਨ। ਦੱਸਿਓ ਜੀ।
ਜੀਟੀ ਲਾਈਨ ਹੈ ਜੀ, ਦੋ ਹਜ਼ਾਰ ਬਾਈ ਮਾਡਲ ਆ, ਆਟੋਮੈਟਿਕ ਆ, ਸਭ ਤੋਂ ਟੌਪ ਐਂਡ,
ਹੂੰ
ਤੇ ਤੇਈ ਲੱਖ ਰੁਪਏ ਦਾ ਨਵਾਂ ਮਾਡਲ ਆ ਜੀ ਇਹ।
ਹੂੰ ਡੀਜ਼ਲ ਕਰੋ ਜੀ ਚੈੱਕ।
ਡੀਜ਼ਲ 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 ਪਹਿਲੇ ਨਾਮ ਤੇ, ਸਾਰੀ ਰੀਨਲ ਦੀ ਲਿਖ ਕੇ ਗਾਰੰਟੀ ਹੋਊਗੀ ਕਾਰ ਦੀ।
ਹਾਂ,
ਇਕਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ ਸਿਰਫ ਡੀਜ਼ਲ 'ਚ।
ਠੀਕ ਹੈ ਬਾਈ।
ਆਪਾਂ ਤੁਹਾਨੂੰ ਕਾਰ ਦੇ ਦਾਂਗੇ ਸਵਾ ਪੰਦਰਾਂ ਲੱਖ ਰੁਪਏ ਦੀ, ਸਵਾ ਪੰਦਰਾਂ ਦੀ, G T line X plus top automatic.
ਸਵਾ ਪੰਦਰਾਂ ਲੱਖ ਦੀ। ਠੀਕ ਹੈ।
ਹਾਂਜੀ, ਸਨਰੂਫ ਵਾਲਾ ਮਾਡਲ ਆ, ਟਾਇਰ ਨਵੇਂ ਆ ਕਾਰ ਦੇ।
ਦੋ ਲੱਖ ਡਾਊਨ ਪੇਮੈਂਟ ਨਾਲ ਚੱਲ ਜੂ।
ਹਾਂਜੀ, ਦੋ ਲੱਖ ਲਿਓ ਜੀ, ਬਾਕੀ ਲੋਨ ਹੋ।
ਠੀਕ ਹੈ ਵੀਰੇ। ਅੱਗੇ ਆ ਗਈ ਬ੍ਰਿਜਾ ਕਾਰ।
ਬਰੀਜ਼ਾ ਡੀਜ਼ਲ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਆ ਇਹ, ਤੇ ਆਪਣੀ ਫੁੱਲ ਇੰਸ਼ੋਰੈਂਸ ਆ, ਚਾਰੋਂ ਟਾਇਰ ਨਵੇਂ ਆ, ਸਟਿੱਪਣੀ ਅਨਯੂਜ਼ ਆ, ਸੀਟ ਕਵਰ ਵਗੈਰਾ ਬਹੁਤ ਟੌਪ ਕੁਆਲਿਟੀ ਦੇ ਲੱਗੇ ਹੋਏ ਆ, ਚੈੱਕ ਕਰ ਲਓ ਤੁਸੀਂ।
ਹਾਂਜੀ ਜੀ।
ਡੀਜ਼ਲ ਵਰਜਨ ਆ ਇਹ, ਜਿਹੜੇ ਵੀ ਡੀਜ਼ਲ ਦੀ ਡਿਮਾਂਡ ਕਰਦੇ ਆ।
ਠੀਕ ਹੈ ਜੀ। ਹੂੰ
ਤੇ ਆਪਾਂ ਤੁਹਾਨੂੰ ਕਾਰ ਦੇ ਦਾਂਗੇ ਸੱਤ ਲੱਖ ਵੀਹ ਹਜ਼ਾਰ ਦੀ,
ਸੱਤ ਲੱਖ ਵੀਹ ਹਜ਼ਾਰ ਦੀ।
ਸੱਤ ਲੱਖ ਵੀਹ ਹਜ਼ਾਰ ਦੀ, ਵਾਈਟ ਕਲਰ ਦੇ ਵਿੱਚ, ਸਾਰੇ ਸ਼ੀਸ਼ੇ ਵੀ ਨਾਲ ਦੇ ਆ, ਚੈੱਕ ਕਰ ਸਕਦੇ ਆ ਤੁਸੀਂ।
ਠੀਕ ਆ ਬਾਈ।
ਤੇ ਆਪਣੇ ਵੀਰ ਵਾਈਟ ਕਲਰ ਸਪੈਸ਼ਲੀ ਡਿਮਾਂਡ ਕਰਦੇ ਆ ਤੇ ਬਹੁਤ ਜੈਨੂਅਨ ਕੰਡੀਸ਼ਨ 'ਚ ਹੈ ਜੀ।
ਬਿਲਕੁਲ। ਤੇ ਇਹਦੇ ਵਾਸਤੇ ਸਵਾ ਤੋਂ ਡੇਢ ਲੱਖ ਡਾਊਨ ਪੇਮੈਂਟ ਨਾਲ।
ਹਾਂ, ਡੇਢ ਲੱਖ ਰੁਪਈਆ ਲਿਓ ਜੀ, ਬਾਕੀ ਲੋਨ ਕਰਾ ਦਾਂਗੇ।
ਠੀਕ ਆ ਵੀਰੇ।
ਹਾਂਜੀ,
ਤੇ ਅੱਗੇ ਆ ਗਈ ਇਨੋਵਾ ਕਾਰ, ਤੇ ਨੰਬਰ ਇਹਨੂੰ ਵੀ ਪੂਰਾ ਵਧੀਆ ਲੱਗਿਆ ਹੋਇਆ, ਜ਼ੀਰੋ ਜ਼ੀਰੋ ਛਿਆਸੀ।
ਇਨੋਵਾ ਪਹਿਲਾਂ ਤਾਂ ਚੈੱਕ ਕਰੋ ਜੀ, ਬਾਰਾਂ ਮਾਡਲ ਆ ਇਹ।
ਦੱਸਿਓ ਜੀ। ਠੀਕ ਹੈ।
ਤੇ ਬਿਲਕੁਲ ਤੋਹਫਾ ਪੀਸ ਆ।
ਹੂੰ
ਬਿਲਕੁਲ brand new, single hand driven ਆ, ਪਹਿਲੇ ਨਾਮ ਤੇ ਕਾਰ ਆ। ਦੋ ਹਜ਼ਾਰ ਬਾਰਾਂ ਮਾਡਲ ਦਾ ਟੌਪ ਵੀ ਵੇਰੀਐਂਟ ਆ।
ਠੀਕ ਹੈ। ਵੀ ਵੇਰੀਐਂਟ।
ਹਾਂਜੀ, ਜ਼ੀਰੋ ਜ਼ੀਰੋ ਛਿਆਸੀ ਨੰਬਰ ਲੱਗਾ ਹੋਇਆ, ਛਿਆਸੀ ਨੰਬਰ ਵੀ ਨਾਲ ਹੀ ਦੇ ਦਾਂਗੇ ਆਪਾਂ।
ਕੈਪਟਨ ਸੀਟਾਂ ਵਾਲੀ ਹੈ।
ਕੈਪਟਨ ਸੀਟਾਂ ਵਾਲੀ ਤੇ ਦੋ ਹਜ਼ਾਰ ਪੰਦਰਾਂ ਤੱਕ ਕਰੀਏ ਛੇ ਬਾਈ ਸੀ ਤੇ ਲਗਜ਼ਰੀ ਲੁੱਕ ਇੱਕਦਮ, ਅੰਦਰੋਂ ਚੈੱਕ ਕਰ ਸਕਦੇ ਹੋ ਤੁਸੀਂ।
ਜੀ, ਕਰੋ ਚੈੱਕ। ਠੀਕ ਹੈ।
ਪਹਿਲੇ ਨਾਮ ਤੇ ਕਾਰ, ਬਾਰਾਂ ਮਾਡਲ ਆ।
ਬਾਰਾਂ ਮਾਡਲ, ਪਹਿਲੇ ਨਾਂ ਦੀ, ਵੀ ਵੇਰੀਐਂਟ, ਟੌਪ ਮਾਡਲ।
ਹਾਂਜੀ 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 ਚੱਲੀ ਹੈਗੀ ਵੀਰੇ ਸਾਰੀ ਇੱਕ ਲੱਖ ਛਿਆਹਠ ਹਜ਼ਾਰ ਕਿਲੋਮੀਟਰ।
ਚੱਲੀ ਕਿੰਨੀ ਹੈ? ਠੀਕ ਹੈ, ਰਿਕਾਰਡ ਨਾਲ।
ਫੁੱਲ ਰਿਟਰਨ।
ਠੀਕ ਹੈ ਬਾਈ।
ਹਾਂਜੀ।
ਤੇ ਰੇਟ ਇਹਦਾ?
ਇਹ ਬਈ ਤੁਹਾਨੂੰ ਦੇ ਦਾਂਗੇ ਆਪਾਂ ਇਹ ਪੰਜ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਪੰਜ ਲੱਖ ਸੱਤਰ ਹਜ਼ਾਰ ਦੀ।
ਹਾਂਜੀ ਹਾਂਜੀ ਵੀ ਮਾਡਲ ਆ, ਟੌਪ ਵਾਲਾ, double air bag, steering control ਵਾਲੀ।
ਠੀਕ ਹੈ। ਬਾਰਾਂ ਮਾਡਲ ਤੇ ਲੋਨ ਹੋ ਜਾਊਗਾ ਇਹ ਤੇ?
ਹਾਂਜੀ, ਇਹਦੇ ਤੇ ਵੀ ਕਰਵਾ ਦਾਂਗੇ ਲੋਨ।
ਕਿੰਨੇ ਕੁ ਦਾ?
ਢਾਈ ਤੋਂ ਤਿੰਨ ਲੱਖ ਰੁਪਏ ਦਾ ਲੋਨ ਹੋ ਜਾਊਗਾ।
ਤਿੰਨ ਕੁ ਲੱਖ ਦਾ ਲੋਨ। ਠੀਕ ਹੈ, ਦੋ ਸੱਤਰ ਲਿਆਇਓ ਬਾਈ ਜੀ, ਤਿੰਨ ਲੱਖ ਦਾ ਲੋਨ ਹੋ ਜੂ ਜੀ।
ਹਾਂਜੀ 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 ਇਹ ਵੀ ਵੇਰੀਐਂਟ ਆ, ਸ਼ੀਸ਼ਿਆਂ ਦੇ ਇੰਡੀਕੇਟਰ ਆ ਜਾਂਦੇ ਇਹਦੇ।
ਤੇ ਅੱਗੇ ਆ ਗਈ ਬਾਈ ਜੀ ਬ੍ਰਿਜਾ ਕਾਰ, ਇਹ ਕਿੰਨਾ ਮਾਡਲ ਹੈ ਵੀਰੇ?
ਹੂੰ ਬਰੀਜਾ ਜੀ ਦੋ ਹਜ਼ਾਰ ਇੱਕੀ ਮਾਡਲ ਆ ਇਹ, ਪੁਸ਼ ਬਟਨ ਸਟਾਰਟ ਵਾਲੀ ਆ।
ਹੂੰ ਜੀ।
ਡਬਲ ਪ੍ਰੋਜੈਕਟਰ ਲੈਂਪ ਮਿਲਦੇ ਆ। ਜੇ ਗੱਲ ਕਰੀਏ ਐਕਸੈਸਰੀ ਦੀ ਤਾਂ ਆਪਣੇ ਵੀਰ ਨੇ ਕਾਫੀ ਐਕਸੈਸਰੀ ਲਵਾਈ ਹੋਈ ਆ।
ਹਾਂ, ਠੀਕ ਹੈ।
ਪਹਿਲਾਂ ਤਾਂ ਅਲੋਏ ਟਾਇਰ ਚੈੱਕ ਕਰ ਲਓ ਜੀ,
ਹੂੰ ਠੀਕ ਹੈ
ਚਾਰੋਂ ਟਾਇਰ ਨਵੇਂ ਆ, ਸਟਿੱਪਣੀ ਅਨਯੂਜ਼ ਆ।
ਜੀ।
ਅੰਦਰੋਂ ਗੱਲ ਕਰੋਗੇ ਇੰਟੀਰੀਅਰ ਚ Android player, seat cover, matting, arm rest, back camera,
ਹੂੰ arm rest, ਠੀਕ ਹੈ। ਤੇ ਸਪੀਕਰ ਸਪੂਕਰ ਵੀ ਕਾਫੀ ਲੱਗੇ ਹੋਏ ਲੱਗਦੇ ਆ।
ਸਭ ਕੁਝ ਲੱਗਾ ਹੋਇਆ। ਹਾਂਜੀ, ਬੈਕ ਤੇ ਵੀ ਸਪੀਕਰ, ਫੁੱਲ ਮੋਡੀਫਿਕੇਸ਼ਨ ਕਰਵਾਈ ਹੋਈ ਆ ਮਤਲਬ।
ਠੀਕ ਹੈ। ਮਾਡਲ ਇੱਕੀ,
ਇੱਕੀ ਮਾਡਲ ਆ, ਪਹਿਲੇ ਨਾਂ ਤੇ ਆ।
ਇਹ ਵੇਰੀਐਂਟ ਕਿਹੜਾ ਆ ਗਿਆ ਇਹ?
V X I।
V X I।
ਹਾਂਜੀ, ਪੁਸ਼ ਬਟਨ ਸਟਾਰਟ ਆ, ਸ਼ੀਸ਼ੇ ਦੇ ਬਟਨ ਤੋਂ ਫੋਲਡੇਬਲ ਹੁੰਦੇ ਆ ਤੇ ਕਾਰ ਸਿਰਫ ਚੱਲੀ ਹੈਗੀ ਛੱਤੀ ਹਜ਼ਾਰ।
ਠੀਕ ਹੈ। ਹੂੰ ਛੱਤੀ ਹਜ਼ਾਰ।
ਹਾਂਜੀ।
ਤੇ ਰੇਟ ਇਹਦਾ ਕੀ ਹੈ?
ਰੇਟ ਵੀਰੇ ਤੁਹਾਨੂੰ ਦੇ ਦਾਂਗੇ ਸੱਤ ਲੱਖ ਸੱਤਰ ਹਜ਼ਾਰ ਰੁਪਏ ਦੀ।
ਸੱਤ ਲੱਖ ਸੱਤਰ ਹਜ਼ਾਰ ਦੀ ਗੱਡੀ ਮਿਲ ਜੂ।
ਹਾਂਜੀ, ਸੱਤ ਸੱਤਰ ਦੀ।
ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਲਿਓ ਡੇਢ ਲੱਖ ਰੁਪਏ
ਲਓ ਜੀ, ਡੇਢ ਲੱਖ ਰੁਪਇਆ ਲਿਆਓ, ਬਾਕੀ ਹੋ ਜਾਊਗਾ ਲੋਨ।
ਲੋਨ। ਹਾਂਜੀ,
ਅੱਗੇ ਕੀਆ ਦੀ ਬਾਈ ਜੀ ਗੱਡੀ ਖੜੀ ਆ, ਕੇਰਨਸ ਸੱਤ ਸੀਟਰ, ਦੱਸਿਓ ਵੀਰੇ।
ਸੈਵਨ ਸੀਟਰ ਚ ਲੈ ਕੇ ਆਏ ਜੀ, ਲਗਜ਼ਰੀ ਪਲੱਸ ਟੌਪ ਵਾਲਾ ਮਾਡਲ ਆ, ਜੋ ਕਿ ਵੈਂਟੀਲੇਟਡ ਸੀਟਾਂ ਵਾਲੀ, ਸਨਰੂਫ ਵਾਲੀ ਆ।
ਠੀਕ ਹੈ। ਹੂੰ
ਲਗਜ਼ਰੀ ਲੁੱਕ ਆ ਜੀ, ਫੈਮਿਲੀ ਵਾਲੀ ਕਾਰ ਆ, ਕੈਪਟਨ ਸੀਟ ਵਾਲਾ ਮਾਡਲ ਹੈ ਵੀ ਚੈੱਕ ਕਰ ਸਕਦੇ ਹੋ ਤੁਸੀਂ।
ਕੈਪਟਨ ਸੀਟਾਂ ਵਾਲੀ।
ਹਾਂਜੀ, ਇਹ 'ਚ ਸ- ਦੂਜੀ ਬੈੱਡ ਸੀਟ ਚਾਹੀਦੀ ਉਹ ਵੀ ਮਿਲ ਜੂ, ਆਪਣੇ ਕੋਲ ਦੋਵੇਂ ਆਪਸ਼ਨ ਹੈਗੇ ਆ।
ਠੀਕ ਹੈ ਜੀ।
ਇਹ ਮੈਨੂਅਲ ਦੇ ਵਿੱਚ ਹੈ ਜੀ, ਦੋ ਹਜ਼ਾਰ ਬਾਈ ਮਾਡਲ ਆ, ਸਾਰੀ ਓਰੀਜਨਲ ਦੀ ਗਾਰੰਟੀ ਆ, ਪੰਜਾਹ ਹਜ਼ਾਰ ਚੱਲੀ ਸਿਰਫ।
ਹੂੰ ਪੰਜਾਹ ਹਜ਼ਾਰ ਚੱਲੀ।
ਹਾਂਜੀ,
ਠੀਕ ਹੈ ਵੀਰੇ। ਤੇ ਰੇਟ?
ਵੈਂਟੀਲੇਟਡ ਸੀਟ ਔਰ ਕੈਪਟਨ ਸੀਟ ਵਾਲੀ ਹੈ, ਲਗਜ਼ਰੀ ਪਲੱਸ ਮਾਡਲ ਆ ਜਾਂਦਾ ਇਹ।
ਜੀ। ਠੀਕ ਹੈ।
ਹਾਂਜੀ, ਇਹ ਤੁਹਾਨੂੰ ਦੇ ਦਾਂਗੇ ਚੌਦਾਂ ਲੱਖ ਅੱਸੀ ਹਜ਼ਾਰ ਦੀ।
ਇਹਦਾ ਕੀ ਰੇਟ ਆ? ਚੌਦਾਂ ਅੱਸੀ ਦੀ।
ਹਾਂਜੀ, ਸਾਢੇ ਕੁ ਬਾਈ ਲੱਖ ਦਾ ਨਵਾਂ ਮਾਡਲ ਹੈ।
ਠੀਕ ਹੈ ਬਾਈ। ਠੀਕ ਹੈ।
ਹਾਂਜੀ, ਇਹ ਆਟੋਮੈਟਿਕ ਹੈ ਜੀ, ਦੋ ਹਜ਼ਾਰ ਚੌਵੀ ਮਾਡਲ ਆ ਇਹ।
ਤੇ ਆਹ ਜਿਹੜੀ? ਹੂੰ
ਨੰਬਰ ਇਹਨੂੰ ਵੀ ਸੋਹਣਾ ਲੱਗਾ, ਪੀ ਬੀ ਅੱਠ ਜਲੰਧਰ ਦਾ ਅਠਾਹਠ ਉਣਹੱਤਰ।
ਠੀਕ ਜੀ।
ਤੇ ਇਹ ਵੀ ਸਾਰੀ ਓਰੀਜਨਲ ਦੀ ਗਾਰੰਟੀ ਹੈ, ਸਿਰਫ ਪੈਂਤੀ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਡੀਜ਼ਲ ਵਰਜਨ 'ਚ।
ਡੀਜ਼ਲ ਦੇ ਵਿੱਚ ਆਟੋਮੈਟਿਕ ਗੇਅਰ ਵਾਲੀ ਕਾਰ ਆ।
ਹਾਂਜੀ, ਤੇ ਤੁਹਾਨੂੰ ਪਤਾ ਇਹਦੀ ਐਵਰੇਜ ਵੀ ਜ਼ਿਆਦਾ ਮਿਲਦੀ, ਜਿੱਦਾਂ ਵੀਹ ਇੱਕੀ ਨਾਰਮਲ ਡੀਜ਼ਲ 'ਚ ਐਵਰੇਜ ਮਿਲ ਜਾਂਦੀ ਆ।
ਠੀਕ ਹੈ। ਹੂੰ ਠੀਕ ਹੈ।
ਲਗਜ਼ਰੀ ਮਾਡਲ ਆ, ਚੌਵੀ ਮਾਡਲ ਆ, ਆਟੋਮੈਟਿਕ ਆ।
ਲਓ ਜੀ, ਇਹ ਬੈੱਡ ਸੀਟ ਵਾਲੀ ਆ ਗਈ ਹੈ ਨਾ ਵੀਰੇ?
ਹਾਂਜੀ, ਇਹ ਬੈੱਡ ਸੀਟ ਵਾਲੀ ਆ ਗਈ।
ਠੀਕ ਹੈ। ਇਹਦਾ ਕੀ ਰੇਟ ਆ ਫਿਰ?
ਇਹ ਤੁਹਾਨੂੰ ਦੇ ਦਾਂਗੇ ਸਾਢੇ ਸੋਲਾਂ ਲੱਖ ਰੁਪਏ ਦੀ।
ਸਾਢੇ ਸੋਲਾਂ ਲੱਖ ਦੀ।
ਸਾਢੇ ਸੋਲਾਂ ਦੀ, ਹਾਂਜੀ।
ਠੀਕ ਹੈ। ਇਹਦੇ ਤੇ ਲੋਨ ਹੋ ਜੂ ਬਾਰਾਂ ਤੇਰਾਂ ਲੱਖ ਦਾ?
ਚੌਦਾਂ ਲੱਖ ਦਾ ਵੀ ਕਰਾ ਦਾਂਗੇ ਜੀ, ਪ੍ਰੋਫਾਈਲ ਵਧੀਆ ਉਹ ਪੰਦਰਾਂ ਲੱਖ ਦਾ ਵੀ ਕਰਾ ਦਾਂਗੇ।
ਚੌਦਾਂ ਦਾ ਵੀ ਕਰਾ ਦੋ। ਕਿਆ ਬਾਤ ਹੈ। ਲਓ ਜੀ, ਹੂੰ ਠੀਕ ਹੈ ਜੀ।
ਹਾਂਜੀ, ਡੇਢ ਲੱਖ ਰੁਪਇਆ ਲੈ ਆਓ, ਬਾਕੀ ਲੋਨ ਹੋ ਜਾਊਗਾ।
ਅੱਗੇ ਆ ਗਈ ਬਾਈ ਜੀ ਇਨੋਵਾ ਕ੍ਰਿਸਟਾ, ਦੱਸੋ ਵੀਰੇ।
ਇਨੋਵਾ ਕ੍ਰਿਸਟਾ ਜੀ, ਦੋ ਹਜ਼ਾਰ ਬਾਈ ਮਾਡਲ ਆ ਇਹ।
ਠੀਕ ਹੈ।
ਇੱਕ ਵਾਰੀ ਰਾਉਂਡ ਆਫ ਕਰਵਾ ਦਿਓ ਆਪਣੇ ਵੀਰਾਂ ਨੂੰ। ਜੈਡ ਆਟੋਮੈਟਿਕ ਆ ਇਹ।
Top model.
ਹਾਂਜੀ, ਆਟੋਮੈਟਿਕ ਹੋ ਚੁੱਕੀ ਬੰਦ।
ਠੀਕ ਹੈ ਵੀਰੇ। ਹੂੰ ਬਿਲਕੁਲ, ਕ੍ਰਿਸਟਾ ਦੇ ਵਿੱਚ ਆਟੋਮੈਟਿਕ ਗੱਡੀ ਨਹੀਂ ਆਉਂਦੀ ਹੁਣ ਤੁਹਾਨੂੰ। ਜੇ ਆਟੋਮੈਟਿਕ ਲੈਣੀ ਹੈ ਤਾਂ ਬਾਈ ਬਾਈ ਮਾਡਲ ਤੱਕ ਹੀ ਆਈ ਜਾਂਦੇ ਹਨਾ ਆਟੋਮੈਟਿਕ।
ਬਾਈ ਮਾਡਲ ਦਾ ਕਰੀ ਆਈ ਹੈ ਜੀ।
ਠੀਕ ਹੈ, Z auto top model, ਬਾਈ ਮਾਡਲ, ਚੱਲੀ ਕਿੰਨੀ ਕੁ?
ਹਾਂਜੀ, ਪਹਿਲੇ ਨਾਂ ਤੇ ਹੈ ਜੀ, ਪਹਿਲੇ ਨਾਂ ਤੇ ਹੈ ਜੀ, ਸਾਰੀ ਜੈਨੂਅਨ ਆ ਤੇ ਫੁੱਲ ਇੰਸ਼ੋਰੈਂਸ ਆ ਕਾਰ ਦਾ, ਦੋਨੋਂ ਚਾਬੀਆਂ ਮਿਲਣਗੀਆਂ, ਟਾਇਰ ਨਵੇਂ ਲੱਗ ਗਏ ਆ।
ਹਾਂ, ਠੀਕ ਹੈ। ਹੂੰ
ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਆ, ਕੈਪਟਨ ਸੀਟਾਂ ਵਾਲੀ ਹੈ ਵੀ, ਤੇ ਸਾਰੀ ਓਰੀਜਨਲ ਦੀ ਗਾਰੰਟੀ ਲਿਖ ਕੇ ਦੇਵਾਂਗੇ ਆਪਾਂ।
ਠੀਕ ਹੈ। ਠੀਕ ਹੈ ਵੀਰੇ। ਹੂੰ
ਹਾਂਜੀ ਹਾਂਜੀ, ਡੀਜ਼ਲ ਵਰਜਨ ਚ ਜੈਡ ਆਟੋਮੈਟਿਕ।
ਰੇਟ
ਰੇਟ ਦੇ ਦਾਂਗੇ ਤੁਹਾਨੂੰ ਸਿਰਫ ਚੌਵੀ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ।
ਚੌਵੀ ਲੱਖ ਸੱਤਰ ਹਜ਼ਾਰ ਦੀ।
ਹਾਂਜੀ, ਚੌਵੀ ਸੱਤਰ ਦੀ, ਔਰ ਰੇਟ ਵਾਈਜ਼ ਵੀ ਚੈਲੰਜ ਹੋਊਗਾ, ਜੈਡ ਆਟੋਮੈਟਿਕ ਬਾਈ ਮਾਡਲ ਪਹਿਲੇ ਨਾਂ ਦਾ।
ਹੂੰ ਤੇ ਇਹਦੇ ਤੇ ਲੋਨ ਕਿੰਨੇ ਦਾ ਕਰਾਉ?
ਹਾਂਜੀ, ਲੋਨ ਕਰਵਾ ਲਓ ਵੀਰੇ, ਪ੍ਰੋਫਾਈਲ, ਹਾਂ, ਵੀਹ ਲੱਖ ਰੁਪਏ ਦਾ ਵੀ ਹੋ ਜਾਊਗਾ, ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਹੈ।
ਵੀਹ ਦਾ। ਠੀਕ ਹੈ ਜੀ।
ਹੂੰ ਅਗਲੀ ਵੀ ਆਟੋਮੈਟਿਕ ਲੈ ਕੇ ਆਏ ਆਪਾਂ, ਦੋ ਹਜ਼ਾਰ ਇੱਕੀ ਮਾਡਲ ਆ ਇਹ ਵੀ।
ਤੇ ਅਗਲੀ? ਹਾਂ, ਠੀਕ ਹੈ ਵੀਰੇ।
ਫੁੱਲ ਆਪਣੇ ਵੀਰ ਨੇ ਮੋਡੀਫਿਕੇਸ਼ਨ ਕਰਵਾਈ ਹੋਈ ਇੰਟੀਰੀਅਰ ਵਾਈਜ਼ ਇਹਨੂੰ ਵੀ, ਸੀਟ ਕਵਰ, ਮੈਟਿੰਗ ਵਗੈਰਾ, ਔਰ ਇਹ ਵੀ ਸਾਰੀ ਆਲ ਓਰੀਜਨਲ ਦੀ ਗਾਰੰਟੀ ਆ।
ਇਹ ਵੀ ਜ਼ੈਡ ਆ ਜਾਂ ਵੀ ਆ?
ਇਹ ਜੀ ਮਾਡਲ ਹੈ ਜੀ, ਜੀ ਤੇ ਜ਼ੈਡ 'ਚ ਹੀ ਆਟੋਮੈਟਿਕ ਆਈ ਸੀਗੀ, ਇਹ ਵੀ ਜੀ ਮਾਡਲ ਆਟੋਮੈਟਿਕ ਹੈਗੀ ਹੈ ਜੀ।
ਕਿਹੜੀ? ਜੀ ਮਾਡਲ। ਹਾਂ, ਵੀਹ ਚ ਮੈਨੂਅਲ ਆਉਂਦੀ ਆ ਜੀ।
First owner, ਇਹ ਵੀ ਫੁੱਲ ਇੰਸ਼ੋਰੈਂਸ ਆ, ਉਨਾਹਠ ਹਜ਼ਾਰ ਚੱਲੀ ਸਿਰਫ।
ਉਨਾਹਠ ਹਜ਼ਾਰ।
ਹਾਂਜੀ ਹਾਂਜੀ,
ਠੀਕ ਹੈ ਵੀਰੇ, ਕੰਡੀਸ਼ਨ ਦੀ ਵਧੀਆ ਪਈ ਹੈ ਇਹ ਵੀ ਗੱਡੀ।
ਸਾਰੀ ਰੀਨਲ ਦੀ ਗਾਰੰਟੀ ਲਿਖ ਕੇ ਹੋਊਗੀ ਆਪਣੀ।
ਠੀਕ ਹੈ, ਇਹਦਾ ਰੇਟ ਫਿਰ?
ਇਹ ਬਾਈ ਤੁਹਾਨੂੰ ਦੇ ਦਾਂਗੇ ਆਪਾਂ ਉੱਨੀ ਲੱਖ ਤੇ ਸੱਤਰ ਹਜ਼ਾਰ ਦੀ।
ਉੱਨੀ ਲੱਖ ਸੱਤਰ ਹਜ਼ਾਰ ਦੀ।
ਹਾਂਜੀ ਹਾਂਜੀ, ਬਾਕੀ ਮਾਨਤਾਨ ਜੋ ਹੋਊਗਾ ਬੈਠ ਕੇ ਜ਼ਰੂਰ ਕਰਾਂਗੇ।
ਠੀਕ ਹੈ ਜੀ। ਜੀ।
ਆਟੋਮੈਟਿਕ ਕਾਰ ਆ, ਬੀ ਐਸ ਸਿਕਸ ਇੰਜਨ ਦੇ ਵਿੱਚ ਆ, First owner.
ਹੂੰ ਲਓ ਜੀ, ਅਗਲੀ ਗੱਡੀ ਫਿਰ?
ਇਹ ਵੀ ਉੱਨੀ ਮਾਡਲ ਹੀ ਹੈ ਜੀ, ਇਹ ਉੱਨੀ ਮਾਡਲ ਹੈਗੀ ਹੈ ਜੀ, ਬਿਲਕੁਲ ਜੈਨੂਅਨ ਆ ਜੀ ਕਾਰ ਇਹ ਵੀ, ਇਹ ਵੀ First owner ਹੀ ਆ।
ਇਹ ਵੀ ਉੱਨੀ ਆ। ਹਾਂ, ਠੀਕ ਹੈ। ਠੀਕ ਹੈ।
ਇਹ ਵੀ ਕੈਪਟਨ ਸੀਟ ਵਾਲਾ ਮਾਡਲ ਆ, ਇੰਟੀਰੀਅਰ ਵਾਈਜ਼ ਸੀਟ ਕਵਰ ਵਗੈਰਾ ਬਹੁਤ ਟੌਪ ਕੁਆਲਿਟੀ ਦੇ ਲੱਗੇ ਹੋਏ ਇਹਨੂੰ ਵੀ।
ਠੀਕ ਹੈ ਵੀਰੇ, ਇਹ ਮੈਨੂਅਲ ਗੇਅਰ 'ਚ ਆ ਗਈ ਹੈ।
ਇਹ ਮੈਨੂਅਲ ਦੇ ਵਿੱਚ ਹੈ ਜੀ। ਹਾਂਜੀ, ਇਹਦਾ ਬਜਟ ਵੀ ਨਾਰਮਲ ਆ ਜਾਂਦਾ।
ਠੀਕ ਹੈ ਜੀ। ਚੱਲੀ ਕਿੰਨੀ ਹੈ ਇਹ?
ਚੱਲੀ ਹੈ ਜੀ ਇੱਕ ਲੱਖ ਵੀਹ ਹਜ਼ਾਰ।
ਠੀਕ ਹੈ, ਕਿੰਨਾ ਪੈਸੇ?
ਇਹ ਆਪਾਂ ਤੁਹਾਨੂੰ ਦੇ ਦਾਂਗੇ ਚੌਦਾਂ ਲੱਖ ਤੇ ਵੀਹ ਹਜ਼ਾਰ ਦੀ।
ਚੌਦਾਂ ਲੱਖ ਵੀਹ ਹਜ਼ਾਰ ਦੀ ਉੱਨੀ ਮਾਡਲ ਗੱਡੀ।
ਉੱਨੀ ਮਾਡਲ ਆ ਜੀ, ਪਹਿਲੇ ਨਾਂ ਤੇ ਆ, ਸਾਰੀ ਜੈਨੂਅਨ ਦੀ ਰੇਟ ਲਿਖ ਕੇ ਗਾਰੰਟੀ ਹੋਊ।
ਹੂੰ ਠੀਕ ਹੈ।
ਹਾਂਜੀ, ਡਾਊਨ ਪੇਮੈਂਟ ਲਿਓ ਤਿੰਨ ਲੱਖ ਰੁਪਏ, ਤਿੰਨ ਲੱਖ ਰੁਪਏ ਲਿਓ, ਬਾਕੀ ਲੋਨ ਕਰਾ ਦਾਂਗੇ।
ਡਾਊਨ ਪੇਮੈਂਟ ਦੀ? ਤਿੰਨ ਤਿੰਨ ਲੱਖ ਰੁਪਇਆ ਲੈ ਆਇਓ। ਅੱਗੇ ਆ ਗਿਆ ਬਾਈ ਜੀ ਫੋਰਚੂਨਰ, ਤੇ ਨੰਬਰ ਚੈੱਕ ਕਰੋ ਜ਼ੀਰੋ ਟ੍ਰਿਪਲ ਨਾਈਨ। ਦੱਸਿਓ ਵੀਰੇ।
ਨੰਬਰ ਤਾਂ ਪਹਿਲਾਂ ਚੈੱਕ ਕਰ ਲਓ ਜੀ, ਜਲੰਧਰ ਦਾ ਨੰਬਰ, ਔਰ ਉਹ ਵੀ ਟ੍ਰਿਪਲ ਨਾਈਨ, ਆਟੋਮੈਟਿਕ ਫੋਰਚੂਨਰ ਆ ਇਹ।
ਹਾਂ, ਠੀਕ ਹੈ।
ਪਹਿਲਾਂ ਤਾਂ ਆਪਣੇ ਵੀਰਾਂ ਨੂੰ ਡਿਟੇਲ ਦੱਸ ਦਿਓ ਸਾਰੀ, ਹਜੇ ਜਸਟ ਆਇਆ ਹੀ ਆ ਤੇ ਰੈਡੀ ਹੋ ਰਿਹਾ, ਤੇ ਆਪਾਂ ਕਿਹਾ ਨਾਲ ਹੀ ਵੀਰਾਂ ਨੂੰ ਦਿਖਾ ਦਈਏ।
ਠੀਕ ਹੈ ਵੀਰੇ।
ਬਿਲਕੁਲ ਤੋਹਫਾ ਪੀਸ ਆ, ਆਟੋਮੈਟਿਕ, ਦੋ ਹਜ਼ਾਰ ਅਠਾਰਾਂ, ਯੋਕੋਹਾਮਾ ਜੀਓਲੈਂਡਰ ਦਾ ਟਾਇਰ ਆ।
ਮਾਡਲ ਕਿੰਨਾ ਜੀ? ਜੀ
ਇੰਟੀਰੀਅਰ ਦੀ ਚੈੱਕ ਕਰ ਲਓ ਤੁਸੀਂ, eco power mode, steering control, ਬਿਲਕੁਲ ਤੋਹਫਾ ਪੀਸ।
ਜੀ। ਚੱਲਿਆ ਕਿੰਨਾ?
ਚੱਲਿਆ ਸਿਰਫ ਪਚਾਸੀ ਹਜ਼ਾਰ, ਫੁੱਲ ਰਿਟਰਨ ਦੇ ਵਿੱਚ ਗਾਰੰਟੀ ਦਵਾਂਗੇ ਜੀ।
ਪੂਰੇ ਰਿਕਾਰਡ ਨਾਲ।
ਚੈੱਕ ਕਰ ਲਓ, ਪਚਾਸੀ ਹਜ਼ਾਰ ਇੱਕ ਸੌ ਪਝੱਤਰ ਕਿਲੋਮੀਟਰ ਚੱਲਿਆ ਤੇ ਚੱਲੇ ਦੀ ਲਿਖ ਕੇ ਗਾਰੰਟੀ ਦਿੱਤੀ ਜਾਊਗੀ, ਜਿਹੜੀ ਮਰਜ਼ੀ ਜਗ੍ਹਾ ਤੋਂ ਆਪਣਾ ਵੀਰ ਆ ਰਿਹਾ, ਫੁੱਲ ਚੈਲੰਜ ਨਾਲ ਦਵਾਂਗੇ ਆਪਾਂ।
ਹਾਂ, ਠੀਕ ਹੈ ਬਾਈ।
ਠੀਕ ਹੈ ਜੀ।
ਤੇ ਰੇਟ ਕੀ ਹੈ ਕਾਰ ਦਾ?
ਰੇਟ ਬਾਈ ਫੁੱਲ ਚੈਲੰਜ ਵਾਲਾ, ਚੀਜ਼ ਵੀ ਚੈਲੰਜ ਵਾਲੀ, ਸਿਰਫ ਔਰ ਸਿਰਫ ਪੱਚੀ ਲੱਖ ਰੁਪਏ ਦਾ ਦੇ ਦੇਣਾ ਆਪਾਂ ਆਟੋਮੈਟਿਕ ਫੋਰਚੂਨਰ ਅਠਾਰਾਂ ਮਾਡਲ।
ਹਾਂ ਜੀ, ਪੱਚੀ ਲੱਖ ਰੁਪਏ ਦਾ। ਠੀਕ ਹੈ ਵੀਰੇ।
ਹਾਂਜੀ, ਡਾਊਨ ਪੇਮੈਂਟ ਸਿਰਫ ਚਾਰ ਪੰਜ ਲੱਖ ਰੁਪਇਆ ਲਿਓ ਜੀ, ਬਾਕੀ ਲੋਨ।
ਡਾਊਨ ਪੇਮੈਂਟ ਦੀ? ਬਾਕੀ ਲੋਨ ਹੋ ਜਾਊਗਾ।
ਹਾਂਜੀ,
ਵਰਨਾ ਕਾਰ।
ਇਹ ਹੈ ਜੀ ਵਰਨਾ ਦੋ ਹਜ਼ਾਰ ਪੰਦਰਾਂ ਮਾਡਲ ਔਰ ਐਸ ਆਪਸ਼ਨ ਵਾਲਾ, ਪੁਸ਼ ਬਟਨ ਵਾਲੀ।
ਪੰਦਰਾਂ ਮਾਡਲ, ਠੀਕ ਹੈ। ਪੁਸ਼ ਬਟਨ ਹੂੰ
ਜਿਹੜੀ ਇਹ ਸ਼ੇਪ ਦਿਖਾ ਰਹੇ ਨਾ, ਫੁੱਲ ਡਿਮਾਂਡ ਆ ਵੀਰਾਂ ਦੀ ਆਪਣੀ।
ਬਿਲਕੁਲ।
ਠੀਕ ਹੈ ਜੀ, ਪੁਸ਼ ਬਟਨ ਸਟਾਰਟ ਵਾਲਾ ਮਾਡਲ ਆ, ਸੀਟ ਕਵਰ ਵਗੈਰਾ ਲੱਗੇ ਹੋਏ ਨੇ, ਸਟੀਅਰਿੰਗ ਕੰਟਰੋਲ।
ਹੂੰ
ਹਾਂਜੀ, ਤੇ ਟਾਇਰ ਚਾਰੋਂ ਨਵੇਂ ਲੱਗ ਚੁੱਕੇ, ਯੋਕੋਹਾਮਾ ਦੇ ਟਾਇਰ ਕੰਪਨੀ ਦੇ ਅਲੋਏ ਪ੍ਰੋਜੈਕਟਰ ਲੈਂਪ ਵਾਲਾ ਮਾਡਲ ਆ।
ਜੀ। ਠੀਕ ਹੈ ਵੀਰੇ।
ਸਿਰਫ ਪੈਂਹਠ ਹਜ਼ਾਰ ਚੱਲੀ ਕਾਰ ਔਰ ਪੈਂਹਠ ਹਜ਼ਾਰ ਚੱਲੀ ਦੀ ਵੀ ਗਾਰੰਟੀ ਆ।
ਸਿਰਫ ਪੈਂਹਠ ਹਜ਼ਾਰ। ਠੀਕ ਹੈ।
ਕੋਈ ਵੀ ਕਾਰ ਲੈ ਲਓ, ਲਿਖ ਕੇ ਗਾਰੰਟੀ ਹੋਊਗੀ ਆਪਣੀ, ਜੈਨੂਅਨ ਚੱਲੀ।
ਚੱਲੀ ਦੀ।
ਹਾਂਜੀ।
ਠੀਕ ਹੈ ਜੀ।
ਕੋਈ ਐ ਨਹੀਂ ਆਪਾਂ ਕਵਾਂਗੇ ਜੀ ਪਾਰਟੀ ਦੀ ਕਾਰ ਆ ਜਾਂ ਕੋਈ ਗਾਰੰਟੀ ਨਹੀਂ, ਲਿਖ ਕੇ ਗਾਰੰਟੀ ਹੋਊਗੀ ਆਪਣੀ।
ਹਾਂ ਹੂੰ ਠੀਕ ਹੈ।
ਹਾਂਜੀ।
ਤੇ ਰੇਟ ਕੀ ਹੈ ਇਹਦਾ?
ਰੇਟ ਵੀਰੇ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ ਪੰਜ ਲੱਖ ਨੱਬੇ ਹਜ਼ਾਰ।
ਪੰਜ ਲੱਖ ਨੱਬੇ ਹਜ਼ਾਰ ਦੀ।
ਹਾਂਜੀ ਹਾਂਜੀ ਇਹ ਸ਼ੇਪ ਦੇ ਵਿੱਚ ਤੁਹਾਨੂੰ ਇਹ ਰੇਟ ਨਹੀਂ ਮਿਲਦਾ ਔਰ ਹੈ ਵੀ ਪੁਸ਼ ਬਟਨ ਸਟਾਰਟ ਵਾਲੀ ਹੈ।
ਪੁਸ਼ ਬਟਨ ਸਟਾਰਟ ਵਾਲੇ, ਬਿਲਕੁਲ।
ਹਾਂਜੀ ਹਾਂਜੀ।
ਤੇ ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਤੇ? ਸਾਢੇ ਕੁ ਚਾਰ, ਚਾਰ ਕੁ ਲੱਖ ਦਾ।
ਕਰਾ ਲਓ ਵੀਰੇ, ਚਾਰ ਲੱਖ ਦਾ ਲੋਨ ਕਰਾ ਦਿਓ।
ਠੀਕ ਹੈ, ਇੱਕ ਲੱਖ ਨੱਬੇ ਹਜ਼ਾਰ ਲਿਆਇਓ।
ਹਾਂਜੀ ਹਾਂਜੀ।
ਲਓ ਜੀ, ਅੱਗੇ ਦੂ ਨਵੀਂ ਸ਼ੇਪ ਵਾਲੀ ਆ ਗਈ ਉੱਪਰ।
ਇਹ ਹੈ ਜੀ ਵੈਂਟੀਲੇਟਡ ਸੀਟਾਂ ਵਾਲੀ, ਸਨਰੂਫ ਵਾਲਾ ਮਾਡਲ ਆ, ਦੋ ਹਜ਼ਾਰ ਅਠਾਰਾਂ,
ਅਠਾਰਾਂ, ਅਲਾਈ ਟਾਇਰ ਐਕਸਟਰਾ ਪਿਆ ਹੋਇਆ।
ਲੋਏ ਟਾਇਰ। ਹੂੰ
ਠੀਕ ਹੈ ਵੀਰੇ। ਇਹ S X top model, ventilated seat.
S X optional. ਹਾਂਜੀ, ਵੈਂਟੀਲੇਟਡ ਸੀਟਾਂ, ਸਨਰੂਫ ਆਪਸ਼ਨਲ 'ਚ ਹੀ ਮਿਲਦਾ।
ਹਾਂ ਜੀ, ਅਠਾਰਾਂ ਮਾਡਲ, ਚੱਲੀ ਕਿੰਨੀ ਕੁ ਹੈ?
ਅਠਾਰਾਂ ਮਾਡਲ, ਚੱਲੀ ਵੀਰੇ ਇੱਕ ਲੱਖ ਕਿਲੋਮੀਟਰ ਪੂਰੀ, ਸਾਰੀ ਕੰਪਨੀ ਜੈਨੂਅਨ ਰਿਕਾਰਡ ਦੇ ਨਾਲ ਚੱਲੀ ਹੋਈ ਹੈ ਜੀ।
ਰਿਕਾਰਡ ਨਾਲ। ਠੀਕ ਹੈ ਜੀ।
ਠੀਕ ਹੈ ਜੀ, ਬਿਲਕੁਲ ਜੈਨੂਅਨ ਆ।
ਇਹਦਾ ਰੇਟ ਵੀਰੇ?
ਇਹ ਆਪਾਂ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ ਅੱਠ ਲੱਖ ਤੇ ਪਚਾਸੀ ਹਜ਼ਾਰ ਦੀ, ਐਕਸਟਰਾ ਅਲੋਏ ਟਾਇਰ ਦੇ ਨਾਲ, ਫੁੱਲ ਲੇਟੈਸਟ ਸਰਵਿਸ ਹੋਈ।
ਅੱਠ ਲੱਖ ਪਚਾਸੀ ਹਜ਼ਾਰ ਦੀ। ਹੂੰ ਜੀ,
ਠੀਕ ਹੈ ਜੀ, ਕੋਈ ਜਾ ਕੇ ਸਰਵਿਸ ਵੀ ਨਹੀਂ ਕਰਾਉਣੀ, ਸਾਰਾ ਕੁਝ ਓਕੇ ਹੈ ਜੀ।
ਠੀਕ ਹੈ ਵੀਰੇ। ਤੇ ਅੱਗੇ ਹੋਂਡਾ ਸਿਟੀ।
ਇਹ ਹੋਂਡਾ ਸਿਟੀ ਲੈ ਕੇ ਆਈ, ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਆਪਣੀ ਫੁੱਲ ਇੰਸ਼ੋਰੈਂਸ ਆ ਜੀ, ਟਾਇਰ ਚਾਰੋਂ ਨਵੇਂ ਲੱਗ ਚੁੱਕੇ ਆ, ਸਨਰੂਫ ਵਾਲਾ ਮਾਡਲ ਹੈ ਵੀ, ਪੁਸ਼ ਬਟਨ ਵਾਲੀ।
ਹਾਂਜੀ ਜੀ, ਠੀਕ ਹੈ ਵੀਰੇ। ਵੀ ਵੇਰੀਐਂਟ ਹੈ ਇਹ?
ਇਹ V X model ਹੈ ਜੀ।
V X, ਠੀਕ ਹੈ ਜੀ।
V X ਦੇ ਵਿੱਚ ਸਨਰੂਫ ਮਿਲਦਾ, V X model ਆ, ਸੀਟ ਕਵਰ ਵਗੈਰਾ ਲੱਗੇ ਹੋਏ ਨੇ, ਬਿਲਕੁਲ ਜੈਨੂਅਨ ਕੰਡੀਸ਼ਨ ਦੇ ਵਿੱਚ ਆ, ਫੁੱਲ ਇੰਸ਼ੋਰੈਂਸ ਆ।
ਹੂੰ ਠੀਕ ਹੈ।
ਹਾਂਜੀ, ਇਹ ਬਈ ਆਪਾਂ ਤੁਹਾਨੂੰ ਦੇ ਦਾਂਗੇ ਪੰਜ ਲੱਖ ਦਸ ਹਜ਼ਾਰ ਰੁਪਏ ਦੀ ਕਾਰ।
ਤੇ ਇਹਦਾ ਰੇਟ ਫਿਰ? ਪੰਜ ਲੱਖ ਦਸ ਹਜ਼ਾਰ ਦੀ।
ਹਾਂਜੀ, ਪੈਟਰੋਲ ਦੇ ਵਿੱਚ ਆ, ਸਨਰੂਫ ਵਾਲਾ ਮਾਡਲ ਆ।
ਠੀਕ ਹੈ।
ਹਾਂਜੀ,
ਤੇ ਅੱਗੇ ਆ ਗਈ ਬਾਈ ਜੀ ਡਿਜ਼ਾਇਰ, ਦੱਸਿਓ ਜੀ।
ਡਿਜ਼ਾਇਰ ਹੈ ਜੀ ਡੀਜ਼ਲ, ਡੀਜ਼ਲ ਤੁਹਾਨੂੰ ਪਤਾ ਹੋ ਚੁੱਕੀ ਬੰਦ, ਤੇ ਸਤਾਰਾਂ ਮਾਡਲ ਦੇ ਵਿੱਚ ਔਰ ਉਹ ਵੀ Z D I model ਦੇ ਨਾਲ ਰੇਟ ਮਿਲ ਜੂਗਾ, ਆਉਣਾ ਪੈਣਾ ਜੀ Bablu Car World ਤੇ।
ਹੂੰ ਬਿਲਕੁਲ। ਹਾਂ, ਠੀਕ ਹੈ। ਮਾਡਲ ਸਤਾਰਾਂ,
ਠੀਕ ਹੈ ਜੀ, ਸਤਾਰਾਂ ਮਾਡਲ ਆ, ਡੀਜ਼ਲ ਆ, Z D I model ਆ।
Z D I, ਕਰੋ ਜੀ ਚੈੱਕ। ਐਂਡਰੋਇਡ ਪਲੇਅਰ ਲੱਗਿਆ ਹੋਇਆ, ਸੀਟ ਕਵਰ ਨਵੇਂ। ਤੇ ਚੱਲੀ ਕਿੰਨੀ ਕਾ ਵੀਰੇ ਇਹ?
ਚੱਲੀ ਵੀਰੇ ਸਿਰਫ ਇਹ ਇੱਕ ਲੱਖ ਦੇ ਨੀਅਰ ਅਬਾਊਟ ਚੱਲੀ ਹੋਈ ਹੈ ਕਾਰ।
ਠੀਕ ਹੈ। ਰੇਟ ਕੀ ਹੋਊ ਰੇਟ ਇਹਦਾ?
ਹਾਂਜੀ, ਰੇਟ ਬਈ ਤੁਹਾਨੂੰ ਦੇ ਦਾਂਗੇ ਸਿਰਫ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ,
ਪੰਜ ਲੱਖ ਪੈਂਹਠ ਹਜ਼ਾਰ ਦੀ Z D I diesel ਦੀ ਕਾਰ।
Z D I model. ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਆਈ ਟਵੰਟੀ
ਆਈ ਟਵੰਟੀ ਆਈ ਦੋ ਹਜ਼ਾਰ ਤੇਰਾਂ ਮਾਡਲ ਆ ਇਹ, ਡੀਜ਼ਲ ਦੇ ਵਿੱਚ ਸਪੋਰਟਸ ਮਾਡਲ ਆ, ਅਲੋਏ ਟਾਇਰ ਇਹਨੂੰ ਵੀ ਐਕਸਟਰਾ ਲੱਗੇ ਹੋਏ ਆ।
ਤੇਰਾਂ। ਹੂੰ ਠੀਕ ਹੈ।
ਤੇ ਕਾਰ ਤੁਹਾਨੂੰ ਦੇ ਦਾਂਗੇ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ।
ਤਿੰਨ ਲੱਖ ਤੇ ਸੱਠ ਹਜ਼ਾਰ ਦੀ।
ਹਾਂਜੀ, ਢਾਈ ਲੱਖ ਰੁਪਏ ਦਾ ਲੋਨ ਹੋ ਜਾਊਗਾ ਕਾਰ ਤੇ।
ਜੀ।
ਇੱਕ ਲੱਖ ਦਸ ਹਜ਼ਾਰ ਰੁਪਇਆ ਲੈ ਆਓ, ਬਾਕੀ ਲੋਨ ਕਰਾ ਦਾਂਗੇ।
ਲਓ ਜੀ, ਘੱਟ ਬਜਟ ਦੇ ਵਿੱਚ ਬਾਈ ਜੀ ਵਧੀਆ ਗੱਡੀ ਆ ਇਹ, ਛੋਟੀ ਡਾਊਨ ਪੇਮੈਂਟ ਤੇ ਮਿਲ ਜੂਗੀ ਤੇ ਆਸਾਨੀ ਨਾਲ ਕਿਸ਼ਤ ਵੀ ਭਰ ਸਕਦੇ ਹੋ, ਲੋਨ ਵੀ ਹੋ ਜਾਊਗਾ।
ਹਾਂਜੀ। ਹੂੰ
ਤੇ ਅੱਗੇ ਆ ਗਈ ਬਾਈ ਜੀ ਬਲੈਰੋ ਮੋਡੀਫਾਈਡ, ਦੱਸਿਓ ਵੀਰੇ।
ਬਲੈਰੋ ਟੌਪ ਐਂਡ ਮਾਡਲ ਆ, Z L X,
ਠੀਕ ਹੈ ਵੀਰੇ।
First owner ਆ, ਫੁੱਲ ਇੰਸ਼ੋਰੈਂਸ ਆ।
ਹੂੰ। ਮਾਡਲ?
ਦੋ ਹਜ਼ਾਰ ਉੱਨੀ, ਉੱਨੀ Z L X ਆ, ਟੌਪ ਐਂਡ ਸਕਰੀਨ।
ਉੱਨੀ ਮਾਡਲ, ਹੂੰ। ਟਾਇਰ ਬਹੁਤ ਚੌੜੇ ਪਵਾਇਆ ਹੈ।
ਹਾਂਜੀ, ਉਨਾਹਠ ਹਜ਼ਾਰ ਕਿਲੋਮੀਟਰ ਚੱਲੀ ਆ ਜੀ ਸਿਰਫ, ਤੇ ਸਾਰੀ ਆਲ ਜੈਨੂਅਨ ਦੀ ਲਿਖ ਕੇ ਗਾਰੰਟੀ ਹੋਊਗੀ ਆਪਣੀ ਕਾਰ ਦੀ।
ਠੀਕ ਹੈ ਵੀਰੇ। ਠੀਕ ਹੈ।
ਇੱਕ ਮਹੀਨਾ ਪਹਿਲਾਂ ਇਹਦੀ ਫੁੱਲ ਇੰਸ਼ੋਰੈਂਸ ਹੋਈ ਹੈ ਜੀ।
ਠੀਕ ਹੈ।
ਸਾਰੇ ਸ਼ੀਸ਼ੇ ਵੀ ਨਾਲ ਦੇ ਆ ਤੇ ਲੋਹੇ ਦੀ ਬਾਡੀ ਦੀ ਸਾਰੀ ਜੈਨੂਅਨ ਦੀ ਵੀ ਗਾਰੰਟੀ ਆ।
ਹੂੰ। ਠੀਕ ਹੈ।
ਹੂੰ ਰੇਟ ਬਾਈ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ ਆਪਾਂ ਇਹ ਸੱਤ ਲੱਖ ਤੇ ਪੱਚੀ ਹਜ਼ਾਰ ਦੀ।
ਤੇ ਰੇਟ ਕੀ ਹੈ ਫਿਰ? ਸੱਤ ਲੱਖ ਪੱਚੀ ਹਜ਼ਾਰ ਦੀ, ਉੱਨੀ ਮਾਡਲ।
ਹਾਂਜੀ, ਟੌਪ Z L X model ਜੀ, ਉੱਨੀ ਮਾਡਲ, ਪਹਿਲੇ ਨਾਂ ਤੇ।
ਠੀਕ ਹੈ ਵੀਰੇ। ਲੋਨ ਕਿੰਨੇ ਦਾ ਹੋ ਜੂ ਇਹਦੇ ਤੇ?
ਲੋਨ ਕਰਵਾ ਲਓ ਵੀਰੇ, ਸਾਢੇ ਪੰਜ ਲੱਖ ਦਾ ਲੋਨ ਹੋ ਜਾਊਗਾ, ਸਾਢੇ ਪੰਜ ਲੱਖ ਦਾ ਕਰਵਾ ਦਾਂਗੇ।
ਸਾਢੇ ਪੰਜ ਲੱਖ ਦਾ। ਠੀਕ ਹੈ ਜੀ। ਅੱਗੇ ਆ ਗਈ ਐਕਸ ਯੂ ਵੀ, ਦੱਸੋ ਜੀ।
ਐਕਸ ਯੂ ਵੀ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਰਜਿਸਟਰਡ ਸਤਾਰਾਂ।
ਜੀ। ਸੋਲਾਂ ਬਟਾ ਸਤਾਰਾਂ, ਅਲਾਈ ਟਾਇਰ ਐਕਸਟਰਾ।
ਹਾਂਜੀ ਹਾਂਜੀ ਪ੍ਰੋਜੈਕਟਰ ਲੈਂਪ ਵਾਲਾ ਮਾਡਲ ਆ, ਸਟੀਅਰਿੰਗ ਕੰਟਰੋਲ ਮਿਲਦੇ ਆ ਜੀ ਆਪਾਂ ਨੂੰ।
ਹੂੰ ਹੂੰ।
ਹਾਂਜੀ।
ਕਰੋ ਜੀ ਚੈੱਕ। ਠੀਕ ਹੈ। ਚੱਲੀ ਕਿੰਨੀ ਕਾ ਕਾਰ ਇਹ?
ਚੱਲੀ ਸਿਰਫ ਆਪਣੀ ਤਿਰਾਸੀ ਹਜ਼ਾਰ ਚੱਲੀ ਆ ਜੀ, ਤਿਹੱਤਰ ਕੇ ਤਿਰਾਸੀ ਕੁਛ ਇਦਾਂ ਹੀ ਚੱਲੀ ਆ।
ਤਿਰਾਸੀ ਹਜ਼ਾਰ। ਠੀਕ ਹੈ ਜੀ।
ਕਾਰ ਬਹੁਤ ਸੋਹਣੀ ਆ, ਸਿਰਫ ਔਰ ਸਿਰਫ ਸੱਤ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਕਾਰ ਦੇ ਦੇਣੀ ਆਪਾਂ ਇਹ।
ਸੱਤ ਲੱਖ ਪੱਚੀ ਹਜ਼ਾਰ ਦੀ।
ਹਾਂਜੀ, ਲੋਨ ਕਰਾਉਣਾ ਹੋਊਗਾ ਪੰਜ ਸਾਢੇ ਪੰਜ ਲੱਖ ਦਾ ਲੋਨ ਵੀ ਕਰਾ ਦਾਂਗੇ।
ਠੀਕ ਹੈ ਵੀਰੇ। ਅੱਗੇ ਆ ਗਈ ਬਾਈ ਜੀ ਕਰੇਟਾ ਕਾਰ, ਦੱਸਿਓ ਵੀਰੇ।
ਕਰੇਟਾ ਜੀ ਦੋ ਹਜ਼ਾਰ ਅਠਾਰਾਂ ਮਾਡਲ ਲੈ ਕੇ ਆਏ ਆਪਾਂ ਇਹ, ਬਹੁਤ ਸੋਹਣੀ ਹੈ ਜੀ, ਵਾਈਟ ਕਲਰ ਦੇ ਵਿੱਚ ਆ, ਸਾਰੀ ਓਰੀਜਨਲ ਦੀ ਗਾਰੰਟੀ ਹੋਊਗੀ ਆਪਣੀ ਕਾਰ ਦੀ।
ਹੂੰ। ਜੀ।
ਠੀਕ ਹੈ ਜੀ, ਬੀਬੀ ਪੈਂਹਠ ਮੋਹਾਲੀ ਦਾ ਨੰਬਰ ਆ ਪਚਵੰਜਾ ਪਚਾਨਵੇਂ। ਠੀਕ ਹੈ, ਇੰਟੀਰੀਅਰ ਵਾਈਜ਼ ਚੈੱਕ ਕਰ ਸਕਦੇ ਹੋ ਤੁਸੀਂ।
ਜੀ। ਹੂੰ, ਕਰੋ ਚੈੱਕ ਜੀ।
ਇਹ ਹੈ ਵੀ ਇੱਕ ਪੁਆਇੰਟ ਚਾਰ ਦੇ ਵਿੱਚ E plus model ਆ, ਸਟੀਅਰਿੰਗ ਕੰਟਰੋਲ ਵਗੈਰਾ ਨੂੰ ਐਕਸਟਰਾ ਲੱਗੇ ਹੋਏ ਆ।
ਜੀ।
ਠੀਕ ਹੈ ਜੀ। ਤੇ
ਇੱਕ ਪੁਆਇੰਟ ਚਾਰ ਵੱਧ ਐਵਰੇਜ ਵਾਲੀ ਕਾਰ ਹੈ।
ਹਾਂਜੀ, ਚੱਲੀ ਸਿਰਫ ਅਠਾਸੀ ਹਜ਼ਾਰ।
ਚੱਲੀ ਕਿੰਨੀ ਕਾ ਵੀਰੇ? ਠੀਕ ਹੈ। ਤੇ ਇਹਦਾ ਕੀ ਰੇਟ ਰਹੂ?
ਹੂੰ ਇਹ ਤੁਹਾਨੂੰ ਦੇ ਦਾਂਗੇ ਆਪਾਂ ਅੱਠ ਲੱਖ ਚਾਲੀ ਹਜ਼ਾਰ ਰੁਪਏ ਦੀ।
ਅੱਠ ਲੱਖ ਤੇ ਚਾਲੀ ਹਜ਼ਾਰ ਦੀ ਗੱਡੀ ਮਿਲ ਜੂ।
ਹਾਂਜੀ, ਲੋਨ ਕਰਵਾ ਦਾਂਗੇ ਸੱਤ ਲੱਖ ਰੁਪਏ ਦਾ।
ਲੋਨ ਕਿੰਨੇ ਦਾ ਕਰਾ ਦੋਗੇ? ਸੱਤ ਲੱਖ ਦਾ। ਇੱਕ ਚਾਲੀ ਲੈ ਕੇ ਆਉਣਾ, ਇੱਕ ਲੱਖ ਚਾਲੀ ਹਜ਼ਾਰ ਡਾਊਨ ਪੇਮੈਂਟ ਲਿਆਓ।
ਸੱਤ ਲੱਖ, ਹਾਂਜੀ, ਇੱਕ ਚਾਲੀ ਲੱਖ। ਹਾਂਜੀ।
ਬਾਕੀ ਬਾਈ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ, ਜਿਹੜੇ ਤੁਹਾਨੂੰ ਰੇਟ ਦੱਸਣੇ ਇਹਦੇ ਵਿੱਚ ਤੁਹਾਡਾ ਵਧੀਆ ਮਾਣ ਤਾਣ ਕੀਤਾ ਜਾਊਗਾ।
ਹੂੰ ਹੂੰ
ਤੇ ਗੱਡੀ ਲੈਣ ਆਉਣਾ ਤੁਸੀਂ ਤਲਵੰਡੀ ਭਾਈ, ਇੱਕ ਵਾਰੀ ਲੋਕੇਸ਼ਨ ਦੱਸ ਦਿਓ ਵੀਰੇ।
ਤਲਵੰਡੀ ਭਾਈ ਸ਼ਹਿਰ ਹੈ ਜੀ, Bablu Car World ਗੂਗਲ ਤੇ ਲੋਕੇਸ਼ਨ ਲਗਾ ਕੇ ਵੀ ਆ ਸਕਦੇ ਹੋ।
ਹੂੰ
ਮੇਨ ਹਾਈਵੇ ਰੋਡ ਦੇ ਉੱਪਰ ਹੀ ਆ, ਮੋਗਾ ਟੂ ferozpur road ਤੇ। ਬਾਕੀ ਕੋਈ ਹੋਰ ਇਨਫੋਰਮੇਸ਼ਨ ਲੈਣੀ, ਨੀਚੇ ਨੰਬਰ ਆ ਰਹੇ ਆ, ਕਾਲ ਕਰਕੇ ਡਿਟੇਲ ਲੈ ਸਕਦੇ ਹੋ।
ਜੀ। ਤੇ ਵੀਡੀਓ ਨੂੰ ਬਾਈ ਜੀ ਦੱਬ ਕੇ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ।
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।